ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਏ? ਸਿੱਖ ਮੁਸਲਮ ਭਾਈਚਾਰੇ ਤੋਂ ਰਿਲੇਟਡ ਆਪਾਂ ਬਹੁਤ ਸਾਰੀਆਂ ਵੀਡੀਓ ਦੇਖ ਚੁੱਕੇ ਹਾਂ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਹਾਂ ਕਿ ਮੁਸਲਮਾਨ ਪਰਿਵਾਰ ਦੇ ਬੱਚੇ ਸ਼ਬਦ ਪੜ੍ਹਦੇ ਨੇ ਤੇ ਸ਼ਬਦ ਦੇ ਅੰਦਰ ਉਹਨਾਂ ਦੀ ਆਵਾਜ਼ ਇਤਨੀ ਪਿਆਰੀ ਹੈ, ਇਤਨੀ ਮਹਾਨ ਹੈ ਕਿ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ। ਕਿਸ ਤਰ੍ਹਾਂ ਮੁਸਲਮਾਨ ਪਰਿਵਾਰ ਦੇ ਬੱਚੇ ਬਾਬਾ ਗੁਰੂ ਨਾਨਕ ਜੀ ਨੂੰ ਖਰਾਜੇ ਅਕੀਦਤ ਪੇਸ਼ ਕਰ ਰਹੇ ਨੇ, ਕਿਸ ਤਰ੍ਹਾਂ ਬਾਬਾ ਗੁਰੂ ਨਾਨਕ ਜੀ ਦੇ ਗੁਣ ਗਾ ਰਹੇ ਨੇ, ਕਿਸ ਤਰ੍ਹਾਂ ਮੁਸਲਮ ਪਰਿਵਾਰ ਦੇ ਬੱਚੇ ਸ਼ਬਦ ਪੜ੍ਹਦੇ ਨੇ, ਅੱਜ ਦੀ ਵੀਡੀਓ 'ਚ ਆਪਾਂ ਦੇਖਾਂਗੇ ਦੋਸਤੋ। ਤੇ ਆਪਣੀ ਇਹ ਦੁਆ ਹੈ ਕਿ ਸਿੱਖ ਮੁਸਲਮ ਭਾਈਚਾਰਾ ਇਸੇ ਤਰ੍ਹਾਂ ਹੀ ਪ੍ਰਵਾਨ ਚੜ੍ਹਦਾ ਰਵੇ। ਜਿੱਥੇ ਜਿੱਥੇ ਆਪਾਂ ਨੂੰ ਲੋਕ ਸੁਣਦੇ ਨੇ, ਜਿੱਥੇ ਜਿੱਥੇ ਪੰਜਾਬੀ ਰਹਿ ਰਹੇ ਨੇ, ਖੁਸ਼ ਰਹਿਣ, ਆਬਾਦ ਰਹਿਣ। ਵੀਡੀਓ ਦਾ ਆਗਾਜ਼ ਕਰਨੇ ਆਂ ਦੋਸਤੋ, ਵੀਡੀਓ ਐਂਡ ਤੱਕ ਦੇਖਿਆ ਜੇ, ਮਜ਼ਾ ਬਹੁਤ ਆਏਗਾ।
ਮੁਸਲਿਮ ਪਰਿਵਾਰ ਦੇ ਬੱਚੇ ਨੇ, ਸਿਰ ਤੇ ਦਸਤਾਰ ਸਜਾਈ ਏ ਤੇ ਇਹ ਭੈਣ ਜਿਹੜੀ ਏ, ਛੋਟੀ ਬੱਚੀ ਜਿਹੜੀ ਏ, ਇਹ ਇਸ ਦੀ ਭੈਣ ਏ ਤੇ ਦੋਨੋਂ ਜਿਹੜੇ ਨੇ ਸ਼ਬਦ ਗਾਉਂਦੇ ਨੇ।
ਨਾਨਕ ਫਕੀਰ ਪਿਆ ਗਾਵਦਾ, ਬਾਬੇ ਮਰਦਾਨੇ ਦੀ ਰਬਾਬ ਤੇ। ਨਾਨਕ ਫਕੀਰ ਪਿਆ ਗਾਵਦਾ।
ਪਹਿਲਾਂ ਤਾਂ ਬੇਟਾ, ਕੀ ਨਾਂ ਹੈ ਤੁਹਾਡਾ?
ਇਰਫਾਨ ਖਾਨ।
ਇਰਫਾਨ ਖਾਨ। ਅੱਜ ਤੁਸੀਂ ਇਰਫਾਨ ਸਿੰਘ ਲੱਗ ਰਹੇ ਹੋ।
ਹਾਂਜੀ।
ਸੁਣਾਵਦਾ, ਬਾਬੇ ਮਰਦਾਨੇ।
ਜਿਹੜੇ ਸਕੂਲ ਦੇ ਪ੍ਰੇਅਰ ਕਰਦੇ ਨੇ, ਉਸ ਦਿਨ ਉਹ ਬੱਚਾ ਨਹੀਂ ਆਇਆ ਸੀਗਾ ਤੇ ਮੈਨੂੰ ਪ੍ਰਿੰਸੀਪਲ ਸਰ ਕਹਿੰਦੇ, ਆ ਤੂੰ ਕਰ, ਤੇ ਮੈਂ ਕੀਤਾ ਸ਼ਬਦ, ਪ੍ਰੇਅਰ ਹੋ ਗਈ। ਸਰ ਕਹਿੰਦੇ ਸਿਰ ਢੱਕ ਕੇ ਕਰਨਾ ਹੁੰਦਾ ਤੇ ਸਰ ਕਹਿੰਦੇ ਵੀ ਪੱਗ ਦਾ ਉਹ ਕਰਨਾ, ਤੇ ਸਰ ਨੇ ਪਵਿੱਤਰ ਸਰ ਨੂੰ ਕਿਹਾ ਤੇ ਉਹਨਾਂ ਨੇ ਪੱਗ ਲਿਆ ਕੇ ਦਿੱਤੀ ਤੇ ਫਿਰ ਮੈਂ ਪੱਗ ਬੰਨ੍ਹ ਕੇ ਸ਼ਬਦ ਕਰਦਾ ਹਾਂ।
ਕੋਈ ਬੋਲ ਰਾਮ ਰਾਮ, ਕੋਈ ਖੁਦਾ ਏ, ਕੋਈ ਸਿਵੈ ਗੁਸਈਆ, ਕੋਈ ਅੱਲਾ ਏ।
ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ, ਕਿਉਂਕਿ ਪੱਗ ਤੇ ਸ਼ਾਨ ਹੁੰਦੀ ਹੈ?
ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਹੈ।
ਜਦੋਂ ਪਰਿਵਾਰ ਨਾਲ ਤੁਸੀਂ ਗੱਲ ਕੀ ਕਿ ਮੈਨੂੰ ਸਕੂਲ ਨੇ ਇੱਦਾਂ ਆਫਰ ਕੀਤਾ ਕਿ ਤੁਸੀਂ ਪੱਗ ਬੰਨ੍ਹੋ, ਤੇ ਪਰਿਵਾਰ ਨੇ ਕੀ ਰਿਐਕਸ਼ਨ ਦਿੱਤਾ?
ਉਹ ਕਹਿੰਦੇ, ਉਹ ਤਾਂ ਸਾਰੇ ਬਹੁਤ ਜ਼ਿਆਦਾ ਖੁਸ਼ ਸੀਗੇ ਕਿ ਉਹਨਾਂ ਨੂੰ ਤਾਂ ਉਹ ਕੋਈ ਨਹੀਂ ਸੀਗਾ, ਉਹ ਤਾਂ ਕਹਿੰਦੇ ਬੰਨ੍ਹੋ, ਤਾਂ ਉਹਨਾਂ ਨੂੰ ਕੋਈ ਇਸ਼ੂ ਨਹੀਂ ਸੀਗਾ।
ਸੰਗੀਤ ਦੀ ਗੱਲ ਕਰੀਏ ਤੇ ਕਦੋਂ ਤੋਂ ਤੁਸੀਂ ਇਹ ਜਿਹੜਾ ਸ਼ਬਦ ਜਾਂ ਗਾ ਰਹੇ ਹੋ ਜਾਂ ਸੰਗੀਤ ਨਾਲ ਜੁੜੇ ਹੋਏ ਹੋ?
ਇਹ ਸੰਗੀਤ ਤਾਂ ਮੇਰੇ ਪਾਪਾ ਕਰਾਉਂਦੇ ਤੀ ਤੇ ਜਦ ਇਹ ਸ਼ਬਦ ਕਰਨ ਲੱਗਿਆ ਤਾਂ ਮੈਂ ਰਾਮਗੜ੍ਹੀਆ ਸਕੂਲ 'ਚ ਆ ਕੇ ਮੈਂ ਸ਼ਬਦ ਕੀਰਤਨ ਕਰਨ ਲੱਗਿਆ।
ਕੋਈ ਬੋਲ ਰਾਮ ਰਾਮ, ਕੋਈ ਖੁਦਾ ਏ।
ਕਿਹੋ ਜਿਹਾ ਲੱਗ ਰਿਹਾ ਇਸ ਕਾਲਜ ਦੇ ਵਿੱਚ, ਕਿਉਂਕਿ ਇੱਥੇ ਤੇ ਬਹੁਤ ਸਾਰੇ ਸੰਗੀਤ ਨਾਲ ਜੁੜੇ ਨੇ, ਗੁਰਬਾਣੀ ਨਾਲ ਬੱਚੇ ਜੁੜੇ ਹੋਏ ਨੇ, ਤੇ ਕਿੱਦਾਂ ਮਹਿਸੂਸ ਕਰਦੇ ਹੋ ਤੁਸੀਂ?
ਬਹੁਤ ਅੱਛਾ ਮਹਿਸੂਸ ਕਰਦੇ ਸਰ, ਬਹੁਤ ਮਤਲਬ ਵਧੀਆ। ਇੱਥੋਂ ਦਾ ਜਿਹੜਾ ਮਾਹੌਲ ਹੈ, ਬਹੁਤ ਅੱਛਾ ਮਾਹੌਲ ਹੈ ਇੱਥੋਂ ਦਾ। ਤੇ ਸ਼ਬਦ ਕੀਰਤਨ ਵਗੈਰਾ ਇਹ ਸਭ ਟੀਚਰ ਸਿਖਾਉਂਦੇ ਨੇ ਸਾਨੂੰ ਤੇ ਉਹਨਾਂ ਦੀ ਦੇਣ ਹੈ ਇਹ ਸਭ।
ਪਰਮ ਲੇਖੇ ਸਭ ਖੋਲਦਾ ਫਿਰੇ।
ਵੈਸੇ ਤਾਂ ਇਹ ਹਰਫਨ ਮੌਲਾ ਹੈ, ਇਹ ਸੂਫੀ ਵੀ ਬਹੁਤ ਅੱਛਾ ਗਾ ਲੈਂਦਾ, ਫੋਕ ਵੀ ਅੱਛਾ ਗਾਉਂਦਾ ਹੈ।
ਤੇ ਪਿੱਛੇ ਚਲੋ ਗੱਲ ਦਾ ਸਿਲਸਿਲਾ ਜਾਰੀ ਰਹੇਗਾ ਜ਼ਰੂਰ। ਜੋ ਹੈ ਬੇਟਾ ਇੱਕ ਸੂਫੀ ਜੋ ਹੈ।
ਹੋ ਰੱਤੀ ਤੇਰੀ, ਹੋ ਰੱਤੀ ਤੇਰੀ ਤੇ ਢੋਲ ਮੇਰਿਆ ਲੁੰਗੀ ਓਏ, ਵੱਟ ਪਵੇ ਨੀਆਂ, ਵੱਟ ਪਵੇ ਨੀਆਂ ਮੈਂ ਰੇਸ਼ਮ ਦੀਆਂ ਡੋਰਾਂ। ਵੇ ਕੋਈ ਆਉਂਦਾ ਆਉਂਦਾ ਅੱਖਾਂ ਓਹਲੇ ਹੋ ਗਿਆ, ਵੇ ਕੋਈ ਆਉਂਦਾ ਆਉਂਦਾ, ਹੋ ਵੇ ਕੋਈ ਆਉਂਦਾ ਆਉਂਦਾ ਅੱਖਾਂ ਓਹਲੇ ਹੋ ਗਿਆ। ਵੇ ਮੈਂ ਦੂਰ ਤੋਂ, ਵੇ ਮੈਂ ਦੂਰ ਤੋਂ ਪਛਾਣਦੀ ਆਂ ਤੋਰਈਓ।
ਵਾਹ, ਬਹੁਤ ਖੂਬ। ਇਹ ਤੇ ਲੱਗ ਹੀ ਨਹੀਂ ਰਿਹਾ ਕਿ 12 ਸਾਲ ਦਾ ਬੱਚਾ ਹੈ ਤੇ ਇਹ ਤੇ ਵੱਡੀ ਸਟੇਜ ਤੇ ਜਾਣ ਜੋਗਾ ਜੋ ਹੈ ਹੋ ਗਿਆ।
12 ਸਾਲ ਦਾ,
ਵੱਟ ਪਵੇ ਨੀਆਂ।
ਵਾਹ ਯਾਰ।
ਜਿਹੜਾ ਘਰ ਵਿੱਚ ਨਮਾਜ਼ ਵੀ ਪੜ੍ਹਦੇ ਹੋ ਤੁਸੀਂ?
ਹਾਂਜੀ ਸਰ।
ਔਰ ਇਹ ਬੇਟਾ ਤੂੰ ਪੜ੍ਹਦਾ ਤੂੰ ਨਮਾਜ਼?
ਹਾਂਜੀ, ਪੜ੍ਹਦੇ ਹਾਂ। ਈਦ ਬਕਰੀਦ ਦੀ ਮੈਂ ਪੜ੍ਹਦਾ, ਉਹ ਪਾਪਾ ਪੜ੍ਹਦੇ ਨੇ।
ਹੂੰ। ਅੱਛਾ ਅੱਛਾ।
ਆਉਂਦਾ ਆਉਂਦਾ, ਹੋਵੇ ਕੋਈ ਆਉਂਦਾ ਆਉਂਦਾ ਅੱਖਾਂ ਓਹਲੇ ਹੋ ਗਿਆ।
ਕਹਿੰਦੇ ਨੇ ਤੁਸੀਂ ਤਾਂ ਮੁਸਲਿਮ ਹੋ, ਤੁਸੀਂ ਦਸਤਾਰ ਕਿਉਂ ਸਜਾਉਂਦੇ ਹੋ?
ਹੂੰ।
ਅਸੀਂ ਕਿਹਾ ਕਿ ਸਾਡੇ ਲਈ ਸਾਰੇ ਧਰਮ ਇੱਕ ਨੇ ਅਤੇ ਸਾਡੇ ਲਈ ਦਸਤਾਰ, ਸਾਡੇ ਜਿਹੜੇ ਮੌਲਵੀ ਸਾਹਿਬ ਸੀ ਉਹਨਾਂ ਨੇ ਕਿਹਾ, ਕਹਿੰਦੇ ਦਸਤਾਰ ਹੈਗਾ ਆ ਮੁਸਲਿਮ 'ਚ, ਬਸ ਪਿਛਲੇ ਟਰੈਂਡ ਦੀ ਥੋੜ੍ਹੀ ਹੋਰ ਪੱਗ ਸੀਗੀ, ਹੁਣ ਬਸ ਥੋੜ੍ਹੀ ਫੈਸ਼ਨੀ ਪੱਗ ਆ।
ਬਿਲਕੁਲ। ਹੂੰ। ਹੂੰ।
ਵੇ ਮੈਂ ਦੂਰ ਤੋਂ।
ਜਿਹੜੇ ਇਹਦੇ ਫਾਦਰ ਸਾਹਿਬ ਦੱਸਦੇ ਆ ਵੀ ਉਹ ਵੀ ਇੱਕ ਬਹੁਤ ਚੰਗੇ ਗਾਇਕ ਸੀਗੇ, ਪਰ ਘਰੋਂ ਆਰਥਿਕ ਹਾਲਾਤ ਠੀਕ ਨਾ ਹੋਣ ਕਰਕੇ ਉਹ ਇਸ ਮੁਕਾਮ ਤੱਕ ਨਹੀਂ ਪਹੁੰਚੇ।
ਹੂੰ। ਅੱਛਾ। ਹੂੰ।
ਆਪਣਾ ਸੁਪਨਾ ਉਹਨਾਂ ਦਾ ਜੋ ਸੀਗਾ ਗਾਇਕ ਬਣਨ ਦਾ, ਉਹ ਅਧੂਰਾ ਰਹਿ ਗਿਆ।
ਹੂੰ।
ਹੁਣ ਇਹ ਜਿਹੜਾ ਸੁਪਨਾ ਆ, ਉਹ ਆਪਣੇ ਬੱਚੇ 'ਚ ਦੇਖ ਰਹੇ ਆ।
ਤੇ ਜਿਸ ਤਰ੍ਹਾਂ ਅਮੀਰ ਆਲਮ ਫੈਮਲੀਜ਼ ਹੁੰਦੀਆਂ ਨੇ ਨਾ, ਉਹਨਾਂ ਨਾਲ ਇਹ ਬਿਲੋਂਗ ਕਰਦੇ ਨੇ। ਇਹਨਾਂ ਦੇ ਵਿੱਚ ਕੁਦਰਤੀ ਹੀ ਇੰਨੀ ਅੱਛੀ ਇਹਨਾਂ ਨੂੰ ਪਰਮਾਤਮਾ ਨੇ ਜਿੱਦਾਂ ਆਵਾਜ਼ ਦੀ ਬਖਸ਼ ਕੀਤੀ ਹੈ ਨਾ, ਕਿਸੇ ਵੀ ਘਰਾਣੇ ਦੇ ਬੱਚੇ ਨੂੰ ਸੁਣ ਲਓ, ਸੋਹਣੀਆਂ ਆਵਾਜ਼ਾਂ ਹੁੰਦੀਆਂ ਨੇ, ਤੇ ਇਹਨਾਂ ਨੂੰ ਜੇ ਹੋਰ ਨਿਖਾਰਿਆ ਜਾਵੇ ਤੇ ਇਹ ਬਹੁਤ ਤਰੱਕੀ ਕਰ ਸਕਦੇ ਨੇ।
ਜੀ। ਹੂੰ।
ਵੇ ਮੇਰੀ ਗੱਲ ਸੁਣ ਕਰ ਮੂੰਹ ਬਾਹਮਣਾ, ਵੇ ਮੇਰਾ ਲੈ ਜਾ ਸਲਾਮ ਦੁਆ। ਵੇ ਮੇਰੀ ਗੱਲ ਸੁਣ ਕਰ ਮੂੰਹ ਬਾਹਮਣਾ, ਮੇਰਾ ਲੈ ਜਾ ਸਲਾਮ ਦੁਆ। ਜਾ ਆਖੀਂ ਮਿਰਜ਼ੇ ਖਾਨ ਨੂੰ, ਵੇ ਕਿਉਂ ਬੈਠੇ ਕੌਲ ਭੁਲਾ, ਕੱਲ੍ਹ ਚੰਦਨ ਚੜ੍ਹ ਕੇ ਆਉਣਗੇ, ਲੈ ਜਾਣਗੇ ਡੋਲੀ ਪਾ, ਲੈ ਜਾਣਗੇ ਡੋਲੀ ਪਾ।
ਵੇ ਮੈਂ ਤੇਰੀ ਮੰਗ ਹਾਂ ਮਿਰਜ਼ਿਆ, ਸਾਡਾ ਲਿਖਿਆ ਸੰਜੋਗ ਖੁਦਾ, ਸਾਡਾ ਲਿਖਿਆ ਸੰਜੋਗ ਖੁਦਾ।
ਵਾਹ, ਮਿਰਜ਼ੇ ਨੇ ਤੇ ਕਮਾਲ ਕਰ ਦਿੱਤੀ। ਬਹੁਤ ਸੋਹਣੀ ਆਵਾਜ਼ ਬੜੀ। ਸਤਿ ਸ਼੍ਰੀ ਅਕਾਲ ਜੀ, ਸੁਰਖਾਬ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਬੀਰ ਰਾਹੀ। ਅੱਜ ਦੀ ਕਹਾਣੀ ਇੱਕ ਵੱਖਰੀ ਕਹਾਣੀ ਹੈ। ਦੋ ਬੱਚੇ ਤੁਸੀਂ ਦੇਖ ਰਹੇ ਹੋ, ਹਾਰਮੋਨੀਅਮ ਲੈ ਕੇ ਬੈਠੇ ਹਨ। ਕੌਣ ਨੇ ਇਹ ਬੱਚੇ, ਕਿਸ ਧਰਮ ਨਾਲ ਤਾਲੁਕ ਰੱਖਦੇ ਨੇ, ਉਹ ਵੀ ਤੁਹਾਨੂੰ ਰੂਬਰੂ ਕਰਾਵਾਂਗੇ। ਉਸ ਤੋਂ ਪਹਿਲਾਂ ਇੱਕ ਸ਼ਬਦ ਜੋ ਹੈ ਇਹਨਾਂ ਦੇ ਜਿਹੜੇ ਮੁਖ ਤੋਂ ਸੁਣੋ ਤੁਸੀਂ ਤੇ ਫਿਰ ਅੰਦਾਜ਼ਾ ਲਗਾਣਾ ਕਿ ਇਹ ਬੱਚੇ ਕੌਣ ਨੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਫਕੀਰ ਪਿਆ ਗਾਵਦਾ ਬਾਬੇ ਮਰਦਾਨੇ ਦੀ ਰਬਾਬ ਤੇ। ਨਾਨਕ ਫਕੀਰ ਪਿਆ ਗਾਵਦਾ ਬਾਬੇ ਮਰਦਾਨੇ ਦੀ ਰਬਾਬ ਤੇ। ਰੱਬ ਦੀਆਂ ਸੱਚੀਆਂ ਸੁਣਾਵਦਾ, ਰੱਬ ਦੀਆਂ ਸੱਚੀਆਂ ਸੁਣਾਵਦਾ ਬਾਬੇ ਮਰਦਾਨੇ ਦੀ ਰਬਾਬ ਤੇ। ਨਾਨਕ ਫਕੀਰ ਪਿਆ ਗਾਵਦਾ ਬਾਬੇ ਮਰਦਾਨੇ ਦੀ ਰਬਾਬ ਤੇ। ਬਾਬੇ ਫਕੀਰ ਪਿਆ ਗਾਵਦਾ ਬਾਬੇ ਮਰਦਾਨੇ ਦੀ ਰਬਾਬ ਤੇ। ਏਕ ਓੰਕਾਰ ਮੁਖ ਵਿੱਚੋਂ ਬੋਲਦਾ ਫਿਰੇ, ਭਰਮ ਭੁਲੇਖੇ ਸਭ ਖੋਲ੍ਹਦਾ ਫਿਰੇ, ਭਰਮ ਭੁਲੇਖੇ ਸਭ ਖੋਲ੍ਹਦਾ ਫਿਰੇ, ਭਰਮ ਭੁਲੇਖੇ ਸਭ ਖੋਲ੍ਹਦਾ ਫਿਰੇ। ਏਕ ਓੰਕਾਰ ਮੁਖ ਵਿੱਚੋਂ ਬੋਲਦਾ ਫਿਰੇ, ਭਰਮ ਭੁਲੇਖੇ ਸਭ ਖੋਲ੍ਹਦਾ ਫਿਰੇ, ਭਰਮ ਭੁਲੇਖੇ ਸਭ ਖੋਲ੍ਹਦਾ ਫਿਰੇ, ਭਰਮ ਭੁਲੇਖੇ ਸਭ ਖੋਲ੍ਹਦਾ ਫਿਰੇ। ਤੇਰਾ ਤੇਰਾ ਤੋਲ ਕੇ ਵਿਖਾਵਦਾ, ਤੇਰਾ ਤੇਰਾ ਤੋਲ ਕੇ ਵਿਖਾਵਦਾ ਬਾਬੇ ਮਰਦਾਨੇ ਦੀ ਰਬਾਬ ਤੇ। ਨਾਨਕ ਫਕੀਰ ਪਿਆ ਗਾਵਦਾ ਬਾਬੇ ਮਰਦਾਨੇ ਦੀ ਰਬਾਬ ਤੇ। ਬਾਬੇ ਮਰਦਾਨੇ
ਬਿਲਕੁਲ, ਇਹ ਸ਼ਬਦ ਤੁਸੀਂ ਸੁਣਿਆ, ਹੁਣ ਅੰਦਾਜ਼ਾ ਲਗਾਓ ਕਿ ਇਹ ਬੱਚੇ ਕਿਸ ਧਰਮ ਦੇ ਹੋ ਸਕਦੇ ਨੇ।
ਤੁਸੀਂ ਕਹੋਗੇ ਕਿ ਇੱਕ ਸਿੱਖ ਧਰਮ ਦੇ ਬੱਚੇ ਨੇ, ਸਿੱਖ ਪਰਿਵਾਰ ਵਿੱਚ ਜਨਮੇ ਨੇ, ਲੇਕਿਨ ਇੱਥੇ ਤੁਸੀਂ ਗਲਤ ਹੋ, ਕਿਉਂਕਿ ਇਹ ਮੁਸਲਿਮ ਪਰਿਵਾਰ ਦੇ ਬੱਚੇ ਨੇ।
ਵਾਹ।
ਸਿਰ ਤੇ ਦਸਤਾਰ ਸਜਾਈ ਏ ਤੇ ਇਹ ਭੈਣ ਜਿਹੜੀ ਹੈ, ਛੋਟੀ ਬੱਚੀ ਜਿਹੜੀ ਹੈ, ਇਹ ਇਸ ਦੀ ਭੈਣ ਹੈ ਤੇ ਦੋਨੋਂ ਜਿਹੜੇ ਨੇ ਸ਼ਬਦ ਗਾਉਂਦੇ ਨੇ ਤੇ ਰਾਮਗੜ੍ਹੀਆ ਸਕੂਲ ਜਿਹੜਾ ਹੈ ਇੱਥੇ ਲੁਧਿਆਣਾ ਦੇ ਵਿੱਚ ਹੈ, ਉਸ ਵਿੱਚ ਪੜ੍ਹਦੇ ਨੇ ਤੇ ਬੱਚੀ ਜਿਹੜੀ ਹੈ ਰਾਮਗੜ੍ਹੀਆ ਗਰਲਸ ਕਾਲਜ ਦੇ ਵਿੱਚ ਪੜ੍ਹਦੀ ਹੈ। ਪੁੱਛਦੇ ਹਨ ਬੱਚਿਆਂ ਦੇ ਕਿੱਦਾਂ ਇਹ ਜੋ ਹੈ ਸਿੱਖ ਧਰਮ ਦੇ ਨਾਲ ਜੁੜੇ ਨੇ, ਕਿਉਂਕਿ ਗੁਰਬਾਣੀ ਦੇ ਸ਼ਬਦ ਇਹਨਾਂ ਨੂੰ ਘੱਟ ਯਾਦ ਨੇ ਤੇ ਕਿਸ ਤਰ੍ਹਾਂ ਜੋ ਹੈ ਇਹ ਜੁੜੇ ਨੇ, ਇਸ ਬਾਰੇ ਸਾਰੀ ਜਾਣਕਾਰੀ ਤੁਹਾਨੂੰ ਦਿੰਦੇ ਹਾਂ। ਪਹਿਲਾਂ ਤਾਂ ਬੇਟਾ, ਕੀ ਨਾਂ ਹੈ ਤੁਹਾਡਾ?
ਇਰਫਾਨ ਖਾਨ।
ਇਰਫਾਨ ਖਾਨ, ਅੱਜ ਤੁਸੀਂ ਇਰਫਾਨ ਸਿੰਘ ਲੱਗ ਰਹੇ ਹੋ।
ਹਾਂਜੀ।
ਕਿੱਦਾਂ ਮਾਣ ਹੋਇਆ, ਕਿੱਦਾਂ ਤੁਸੀਂ ਮਤਲਬ ਇਸ ਜੁੜੇ ਹੋ ਕਿ ਤੁਸੀਂ ਪੱਗ ਸਜਾਈ ਏ, ਇੰਨੀ ਸੋਹਣੀ ਦਸਤਾਰ ਸਜਾਈ ਏ?
ਇਹ ਜਦ ਮੈਂ ਰਾਮਗੜ੍ਹੀਆ ਸਕੂਲ ਦੇ ਵਿੱਚ ਆਇਆ ਤਾਂ ਉਸ ਦਿਨ ਤੋਂ ਮੈਂ ਪਹਿਲੀ ਵਾਰ ਜਿਹੜੇ ਸਕੂਲ ਦੇ ਪ੍ਰੇਅਰ ਕਰਦੇ ਨੇ, ਉਸ ਦਿਨ ਉਹ ਬੱਚਾ ਨਹੀਂ ਆਇਆ ਸੀਗਾ ਅਤੇ ਮੈਨੂੰ ਪ੍ਰਿੰਸੀਪਲ ਸਰ ਕਹਿੰਦੇ ਆ ਤੂੰ ਕਰ, ਅਤੇ ਮੈਂ ਕੀਤਾ ਸ਼ਬਦ, ਪ੍ਰੇਅਰ ਹੋ ਗਈ।
ਇਰਫਾਨ ਖਾਨ।
ਸਰ ਕਹਿੰਦੇ ਸਿਰ ਢੱਕ ਕੇ ਕਰਨਾ ਹੁੰਦਾ ਅਤੇ ਸਰ ਕਹਿੰਦੇ ਵੀ ਪੱਗ ਦਾ ਉਹ ਕਰਨਾ, ਅਤੇ ਸਰ ਨੇ ਪਵਿੱਤਰ ਸਰ ਨੂੰ ਕਿਹਾ ਅਤੇ ਉਹਨਾਂ ਨੇ ਪੱਗ ਲਿਆ ਕੇ ਦਿੱਤੀ ਅਤੇ ਫਿਰ ਮੈਂ ਪੱਗ ਬੰਨ੍ਹ ਕੇ ਸ਼ਬਦ ਕਰਦਾ ਹੁੰਦਾ।
ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ, ਕਿਉਂਕਿ ਪੱਗ ਤੇ ਸ਼ਾਨ ਹੁੰਦੀ ਹੈ?
ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਹੈ।
ਤੁਸੀਂ ਮੁਸਲਿਮ ਪਰਿਵਾਰ ਦੇ ਹੋ ਤੇ ਪੱਗ ਸਜਾਈ ਏ, ਤੇ ਜਦੋਂ ਪਰਿਵਾਰ ਨਾਲ ਤੁਸੀਂ ਗੱਲ ਕੀ ਕਿ ਮੈਨੂੰ ਸਕੂਲ ਇੱਦਾਂ ਆਫਰ ਕੀਤਾ ਕਿ ਤੁਸੀਂ ਪੱਗ ਬੰਨੋ, ਤੇ ਪਰਿਵਾਰ ਨੇ ਕੀ ਰਿਐਕਸ਼ਨ ਦਿੱਤਾ?
ਉਹ ਕਹਿੰਦੇ, ਉਹ ਤਾਂ ਸਾਰੇ ਬਹੁਤ ਜ਼ਿਆਦਾ ਖੁਸ਼ ਸੀਗੇ ਕਿ ਉਹਨਾਂ ਨੂੰ ਤਾਂ ਉਹ ਕੋਈ ਨਹੀਂ ਸੀਗਾ, ਉਹ ਤਾਂ ਕਹਿੰਦੇ ਬੰਨੋ, ਤਾਂ ਉਹਨਾਂ ਨੂੰ ਕੋਈ ਇਸ਼ੂ ਨਹੀਂ ਸੀਗਾ।
ਅੱਛਾ, ਤੁਹਾਡੀ ਗਾਇਕੀ ਦੀ ਗੱਲ ਕਰੀਏ, ਸੰਗੀਤ ਦੀ ਗੱਲ ਕਰੀਏ, ਤੇ ਕਦੋਂ ਤੋਂ ਤੁਸੀਂ ਇਹ ਜਿਹੜਾ ਸ਼ਬਦ ਜਾਂ ਗਾ ਰਹੇ ਹੋ ਜਾਂ ਸੰਗੀਤ ਨਾਲ ਜੁੜੇ ਹੋਏ ਹੋ?
ਇਹ ਸੰਗੀਤ ਤਾਂ ਮੇਰੇ ਪਾਪਾ ਕਰਾਉਂਦੇ ਤੀ ਅਤੇ ਜਦ ਸ਼ਬਦ ਕਰਨ ਲੱਗਿਆ ਤਾਂ ਮੈਂ ਰਾਮਗੜ੍ਹੀਆ ਸਕੂਲ 'ਚ ਆ ਕੇ ਮੈਂ ਸ਼ਬਦ ਕੀਰਤਨ ਕਰਨ ਲੱਗਿਆ।
ਅੱਛਾ, ਇੰਨੀ ਛੇਤੀ ਇੰਨਾ ਤੁਸੀਂ ਰਿਆਜ਼ ਕਰ ਲਿਆ, ਇੰਨੇ ਸ਼ਬਦ ਜਿਹੜੇ ਨੇ ਇਹ ਜਿਹੜੇ ਤੁਹਾਨੂੰ ਯਾਦ ਹੋ ਗਏ, ਇਸ ਦੇ ਪਿੱਛੇ ਕੀ ਟੀਚਰ ਇੱਥੇ ਜਿਹੜੇ ਸੰਗੀਤ ਦੇ ਟੀਚਰ ਨੇ ਉਹਨਾਂ ਦਾ ਹੱਥ ਹੈ, ਪ੍ਰਿੰਸੀਪਲ ਸਾਹਿਬ ਨੇ ਕਿੱਦਾਂ ਤੁਹਾਡੇ ਉੱਤੇ ਹੱਥ ਰੱਖਿਆ ਕਿ ਜਿਵੇਂ ਤੁਸੀਂ ਇੰਨੀ ਛੇਤੀ ਜੋ ਹੈ ਸਿੱਖ ਗਏ ਹੋ?
ਇਹ ਸਾਡੇ ਮਿਊਜ਼ਿਕ ਟੀਚਰ ਜਿਹੜੇ ਮੈਮ ਸਾਡੇ ਮਿਊਜ਼ਿਕ ਵਾਲੇ ਅਤੇ ਪ੍ਰਿੰਸੀਪਲ ਸਰ ਸਾਡੇ, ਇਹਨਾਂ ਦਾ ਹੀ ਹੱਥ ਆ ਸਾਡੇ ਪਿੱਛੇ ਅਤੇ ਜਿਹੜੇ ਸਾਡੇ ਪਾਪਾ ਨੇ।
ਅੱਛਾ। ਅੱਛਾ, ਪਰਿਵਾਰ ਵਿੱਚ ਹੋਰ ਵੀ ਕੋਈ ਇਸ ਸੰਗੀਤ ਨਾਲ ਜੁੜਿਆ ਹੋਇਆ ਤੁਹਾਡੇ?
ਹਾਂਜੀ, ਸਾਡੇ ਜਿਹੜੇ ਦਾਦੂ ਸੀਗੇ, ਦਾਦੂ ਤੋਂ ਵੱਡੇ ਦਾਦੂ, ਉਹ ਢੱਡ ਸਾਰੰਗੀ ਨਾਲ ਗਾਉਂਦੇ ਸੀਗੇ ਅਤੇ ਦਾਦੂ ਵੀ ਗਾਉਂਦੇ ਨੇ ਹੁਣ, ਪਾਪਾ ਵੀ ਗਾਉਂਦੇ ਨੇ,
ਅੱਛਾ। ਅੱਛਾ। ਅੱਛਾ।
ਵਾਹ
ਚਾਚੂ ਵੀ ਗਾਉਂਦੇ ਨੇ, ਮੀਨਸ ਸਾਡੇ ਸਾਰੇ ਪਰਿਵਾਰ ਦੇ ਗਾਉਂਦੇ।
ਮਤਲਬ ਸੰਗੀਤ ਤੁਹਾਨੂੰ ਆਪਣੇ ਪਰਿਵਾਰ ਤੋਂ ਹੀ ਮਿਲ ਗਿਆ ਪਹਿਲਾਂ, ਤੇ ਇੱਥੇ ਆ ਕੇ ਤੁਸੀਂ ਰਿਆਜ਼ ਕੀਤਾ, ਟੀਚਰਾਂ ਨੇ ਰਿਆਜ਼ ਕਰਾਇਆ, ਸੰਗੀਤ ਵਾਲੀ ਮੈਡਮ ਨੇ ਰਿਆਜ਼ ਕਰਾਇਆ, ਤੇ ਅੱਜ ਤੁਸੀਂ ਮਤਲਬ ਉਹਨਾਂ ਨੇ ਦੇਖ ਲਿਆ ਕਿ ਇਹ ਜਿਹੜਾ ਹੀਰਾ ਹੈ ਲੱਭ ਲਿਆ, ਤਰਾਸ਼ ਲਿਆ ਤੁਹਾਨੂੰ, ਹੈ ਨਾ?
ਹਾਂਜੀ, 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 ਹਾਂਜੀ।
ਔਰ ਅੱਗੇ ਵੀ ਤਰਾਸ਼ਣਗੇ ਤੁਹਾਨੂੰ। ਤੇ ਬੇਟਾ ਤੁਹਾਡਾ ਕੀ ਨਾਂ ਜੀ?
ਸ਼ਹਿਨਾਜ਼ ਜੀ।
ਸ਼ਹਿਨਾਜ਼।
ਹਾਂਜੀ।
ਤੁਸੀਂ ਇੱਥੇ ਹੀ ਕਾਲਜ ਵਿੱਚ ਪੜ੍ਹਦੇ ਹੋ?
ਹਾਂਜੀ ਹਾਂਜੀ।
ਕੀ ਕਰ ਰਹੇ ਹੋ?
ਸਰ, BA ਦੀ ਸਟੱਡੀ ਕਰ ਰਹੀ ਹਾਂ।
ਅੱਛਾ, ਪਹਿਲਾਂ ਕਿੱਥੇ ਪੜ੍ਹਦੇ ਸੀ?
ਪਹਿਲਾਂ ਮੈਂ PAU school 'ਚੋਂ ਪੜ੍ਹ ਕੇ ਆਈ ਹਾਂ।
ਅੱਛਾ, ਇਹ ਜਿਹੜਾ ਤੁਸੀਂ ਸੰਗੀਤ ਸਿੱਖਿਆ, ਇੱਥੇ ਆ ਕੇ ਸ਼ਬਦ ਸਿੱਖੇ ਨੇ, ਉਹ ਐਸੀ ਕਾਲਜ ਵਿੱਚ ਆ ਕੇ ਸਿੱਖੇ ਨੇ?
ਹਾਂਜੀ ਸਰ, ਮੈਂ ਪਹਿਲਾਂ ਤੋਂ ਵੀ ਕਰਦੀ ਆ ਰਹੀ ਸੀ। ਪਹਿਲਾਂ ਗਰਲਜ਼ ਸਕੂਲ ਦੇ ਵਿੱਚ, ਗਵਰਨਮੈਂਟ ਗਰਲਜ਼ ਸਕੂਲ ਜਿਹੜਾ ਗਿੱਲਾਂ, ਉੱਥੇ ਪੜ੍ਹੀ, ਫਿਰ 10th ਤੱਕ, ਫਿਰ ਪਲੱਸ 1 ਪਲੱਸ 2 PAU ਤੋਂ, ਫਿਰ ਉੱਥੇ ਪੂਨਮ ਮੈਮ ਨੇ ਕਰਵਾਇਆ ਤੇ ਉਸ ਤੋਂ ਬਾਅਦ ਫਿਰ ਮੈਂ ਰਾਮਗੜ੍ਹੀਆ ਕਾਲਜ।
ਇੱਥੇ ਆ ਕੇ ਕਿਹੋ ਜਿਹਾ ਲੱਗ ਰਿਹਾ ਇਸ ਕਾਲਜ ਦੇ ਵਿੱਚ? ਕਿਉਂਕਿ ਇੱਥੇ ਤੇ ਬਹੁਤ ਸਾਰੇ ਸੰਗੀਤ ਨਾਲ ਜੁੜੇ ਨੇ, ਗੁਰਬਾਣੀ ਨਾਲ ਬੱਚੇ ਜੁੜੇ ਹੋਏ ਨੇ, ਤੇ ਕਿੱਦਾਂ ਮਹਿਸੂਸ ਕਰਦੇ ਹੋ ਤੁਸੀਂ?
ਬਹੁਤ ਅੱਛਾ ਮਹਿਸੂਸ ਕਰਦੇ ਸਰ, ਬਹੁਤ ਮਤਲਬ ਵਧੀਆ। ਇੱਥੋਂ ਦਾ ਜਿਹੜਾ ਮਾਹੌਲ ਹੈ, ਬਹੁਤ ਅੱਛਾ ਮਾਹੌਲ ਹੈ ਇੱਥੋਂ ਦਾ, ਤੇ ਸ਼ਬਦ ਕੀਰਤਨ ਵਗੈਰਾ ਇਹ ਸਭ ਟੀਚਰ ਸਿਖਾਉਂਦੇ ਨੇ ਸਾਨੂੰ, ਤੇ ਉਹਨਾਂ ਦੀ ਦੇਣ ਹੈ ਇਹ ਸਭ।
ਅੱਜ ਦੀ ਦੌਰ ਦੀ ਗੱਲ ਕਰੀਏ ਤੇ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਹੜੇ ਧਰਮਾਂ ਵਿੱਚ ਫੁੱਟ ਪਾਉਂਦੇ ਨੇ, ਇੱਕ ਦੂਜੇ ਨੂੰ ਲੜਾਉਂਦੇ ਨੇ। ਤੁਸੀਂ ਮੁਸਲਿਮ ਪਰਿਵਾਰ ਦੇ ਹੋ ਕੇ ਸਿੱਖ ਧਰਮ ਨੂੰ, ਮਤਲਬ ਇੱਕ ਤਰ੍ਹਾਂ ਦਾ ਐਦਾਂ ਲੱਗ ਰਿਹਾ ਜਿਵੇਂ ਲੱਗ ਨਹੀਂ ਰਿਹਾ ਕਿ ਤੁਸੀਂ ਮੁਸਲਿਮ ਪਰਿਵਾਰ ਦੇ ਹੋ, ਜਿਵੇਂ ਸਿੱਖ ਧਰਮ ਨੂੰ ਅਪਣਾ ਲਿੱਤਾ ਹੋਵੇ ਤੇ ਸ਼ਬਦ ਵੀ ਗਾ ਰਹੇ ਹੋ, ਦਸਤਾਰ ਵੀ ਸਜਾਈ ਹੈ, ਸਿੰਘ ਸਾਹਿਬ ਸਜੇ ਨੇ, ਕਿੱਦਾਂ ਲੱਗ ਰਿਹਾ ਤੁਹਾਨੂੰ?
ਬਹੁਤ ਅੱਛਾ ਲੱਗ ਰਿਹਾ ਸਰ। ਤੇ ਬਟ ਮੈਂ ਇਹ ਕਹੂੰਗੀ ਕਿ ਦੇਖੋ, ਭੇਦਭਾਵ ਨਹੀਂ ਕਰਨਾ ਚਾਹੀਦਾ। ਵੈਸੇ ਮੇਰੀ ਉਮਰ ਛੋਟੀ ਹੈ, ਮੈਨੂੰ ਕਿਸੇ ਨੂੰ ਰਾਏ ਦੇਣ ਦੀ ਲੋੜ ਨਹੀਂ ਹੈ, ਬਟ ਮੈਂ ਸਿਰਫ ਇੰਨਾ ਕੁ ਹੀ ਕਹੂੰਗੀ ਕਿ ਆਪਾਂ ਨੂੰ ਲੜਨਾ ਨਹੀਂ ਚਾਹੀਦਾ, ਬਸ ਇੱਦਾਂ ਮਿਲ ਜੁਲ ਕੇ ਰਹੀਏ ਤਾਂ ਅੱਛਾ ਹੈ। ਲਾਈਫ ਅੱਲਾ ਮੀਆਂ ਨੇ ਦਿੱਤੀ ਹੈ, ਗੁਰੂ ਸਾਹਿਬ ਨੇ ਦਿੱਤੀ ਹੈ ਆਪਾਂ ਨੂੰ, ਤਾਂ ਉਹਨੂੰ ਆਪਾਂ ਹੱਸ ਖੁਸ਼ ਕੇ ਮਤਲਬ ਵਧੀਆ ਤਰੀਕੇ ਨਾਲ ਨਿਭਾ ਲਈਏ।
ਤੁਸੀਂ ਤਾਂ ਖੁਦ ਛੋਟੇ ਹੋ ਲੇਕਿਨ ਮਿਸਾਲ ਪੇਸ਼ ਕਰ ਰਹੇ ਹੋ। ਤੇ ਜਿਹੜਾ ਘਰ ਵਿੱਚ ਨਮਾਜ਼ ਵੀ ਪੜ੍ਹਦੇ ਹੋ ਤੁਸੀਂ?
ਹਾਂਜੀ ਸਰ।
ਔਰ ਇਹ ਬੇਟਾ, ਤੂੰ ਪੜ੍ਹਦਾ ਤੂੰ ਨਮਾਜ਼?
ਹਾਂਜੀ, ਪੜ੍ਹਦੇ ਹਾਂ। ਈਦ ਬਕਰੀਦ ਦੀ ਮੈਂ ਪੜ੍ਹਦਾ, ਉਹ ਪਾਪਾ ਪੜ੍ਹਦੇ ਨੇ।
ਅੱਛਾ, ਕਿੱਦਾਂ ਲੱਗ ਰਿਹਾ ਜਿਹੜੇ ਤੁਹਾਡੇ ਆਂਢ ਗੁਆਂਢ ਵਿੱਚ ਰਹਿੰਦੇ ਨੇ ਬੱਚੇ, ਹਾਂਜੀ, ਜੋ ਸਰਦਾਰ ਦਸਤਾਰ ਸਜਾ ਕੇ ਜਾਂਦੇ ਹੋ, ਤੇ ਕੀ ਕਹਿੰਦੇ ਨੇ, ਕਿਹੋ ਜਿਹਾ ਲੱਗਦਾ?
ਉਹ ਕਹਿੰਦੇ ਨੇ, ਤੁਸੀਂ ਤਾਂ ਮੁਸਲਿਮ ਹੋ, ਤੁਸੀਂ ਦਸਤਾਰ ਕਿਉਂ ਸਜਾਉਂਦੇ ਹੋ? ਅਸੀਂ ਕਿਹਾ ਕਿ ਸਾਡੇ ਲਈ ਸਾਰੇ ਧਰਮ ਇੱਕ ਨੇ। ਬਿਲਕੁਲ। ਤੇ ਸਾਡੇ ਲਈ ਦਸਤਾਰ, ਸਾਡੇ ਜਿਹੜੇ ਮੌਲਵੀ ਸਾਹਿਬ ਸੀ, ਉਹਨਾਂ ਨੇ ਕਿਹਾ, ਕਹਿੰਦੇ ਦਸਤਾਰ ਹੈਗਾ ਆ ਮੁਸਲਿਮ 'ਚ। ਬਸ ਪਿਛਲੇ ਟ੍ਰੈਂਡ ਦੀ ਥੋੜ੍ਹੀ ਹੋਰ ਪੱਗ ਸੀਗੀ, ਹੁਣ ਬਸ ਥੋੜ੍ਹੀ ਫੈਸ਼ਨੀ ਪੱਗ ਆ।
ਮਤਲਬ ਪਹਿਲਾਂ ਵੀ ਜਿਹੜੇ ਮੁਸਲਿਮ ਨੇ ਜਾਂ ਬਾਬਾ ਨਾਨਕ ਦੇ ਨਾਲ ਜੁੜੇ ਸੀ ਮਰਦਾਨਾ ਜੀ, ਤੁਸੀਂ ਉਹਨਾਂ ਦੇ ਵੰਸ਼ਜ, ਪਤਾ ਲੱਗਿਆ ਕਿ ਉਹਨਾਂ ਦੇ ਵੰਸ਼ਜ ਹੀ ਹੋ ਤੁਸੀਂ।
ਹਾਂਜੀ, ਹਾਂਜੀ ਸਰ। ਸਾਡੇ ਘਰਾਣੇ ਮਤਲਬ ਬਾਬਾ ਮਰਦਾਨਾ ਜੀ ਦੇ ਆ, ਤੇ ਸਾਡੇ ਮੁਹੰਮਦ ਮੁਸਤਫਾ ਸੱਲੱਲਾਹੁ ਅਲੈਹਿ ਵਸੱਲਮ ਜੀ ਨੇ ਇਹੀ ਫਰਮਾਇਆ ਕਿ ਦਸਤਾਰ ਹੈ ਜਿਹੜੀ ਆਪਣੇ ਇਹਦੇ 'ਚ ਗਈ ਹੈ ਤੇ ਧਰਮ ਦੇ ਵਿੱਚੋਂ, ਤੇ ਸਾਡੇ ਸਿੱਧਾ ਸਾਫਾ ਬੰਨ੍ਹਿਆ ਜਾਂਦਾ ਸੀ ਲੜ ਛੱਡ ਕੇ। ਤੇ ਇਸ ਤੋਂ ਬਾਅਦ ਧਰਮ ਜਿਹੜਾ ਸਿੱਖ ਹੈ, ਇਹਨਾਂ ਨੇ ਮਤਲਬ ਅੱਛੇ ਤਰੀਕੇ ਨਾਲ ਬੜੇ ਵਧੀਆ ਸਟਾਈਲ ਦੇ ਵਿੱਚ ਪੱਗ ਬੰਨ੍ਹੀ, ਉਹ ਅੱਛੀ ਲੱਗਦੀ ਹੈ। ਤੇ ਹੁਣ ਮਤਲਬ ਕੋਈ ਇਹ ਇੱਦਾਂ ਦੀ ਕੋਈ ਗੱਲ ਨਹੀਂ ਹੈ ਕਿ ਇਹ ਸਿੱਖ ਹੈ ਜਾਂ ਇਹ ਮੁਸਲਿਮ ਹੈ, ਕੋਈ ਵੀ ਬੰਨ੍ਹ ਸਕਦਾ ਹੈ, ਜਿਹਨੂੰ ਅੱਛੀ ਲੱਗਦੀ ਹੈ। ਸਿਰ ਢੱਕਣਾ ਜਿੱਦਾਂ ਮਰਜ਼ੀ ਢੱਕ ਲਓ।
ਬਿਲਕੁਲ, ਬਿਲਕੁਲ। ਬੇਟਾ, ਹੁਣ ਇਹ ਦਸਤਾਰ ਤੁਸੀਂ, ਹੁਣ ਤੇ ਤੁਸੀਂ ਬੱਚਿਆਂ ਨੂੰ ਇੱਥੇ ਦੇਖਿਆ, ਸਕੂਲ ਦੇ ਵਿੱਚ ਬੱਚੇ ਸਾਰੇ ਦਸਤਾਰ ਬੰਨ੍ਹਦੇ ਨੇ, ਗੁਰਬਾਣੀ ਦਾ ਕੀਰਤਨ ਪਾਠ ਕਰਦੇ ਨੇ, ਤੇ ਹੁਣ ਅੱਗੇ ਵੀ ਤੁਸੀਂ ਵੱਡੇ ਹੋਣਾ ਹੈ, ਤੇ ਵੱਡੇ ਹੋ ਕੇ ਵੀ ਸਜਾਓਗੇ ਨਾ?
ਹਾਂਜੀ।
ਲਗਾਓਗੇ। ਹੋਰ ਵੀ ਕੀ ਕਹਿਣਾ ਚਾਹੋਗੇ ਬੱਚਿਆਂ ਨੂੰ, ਜਿਹੜੇ ਕਈ ਬੱਚੇ ਦੇਖੇ ਅਸੀਂ ਸਿੱਖ ਧਰਮ ਦੇ ਬੱਚੇ ਨੇ, ਵਾਲ ਕਟਾਏ ਹੋਏ ਨੇ, ਮੋਨੇ ਨੇ, ਲੇਕਿਨ ਦਸਤਾਰ ਨਹੀਂ ਸਜਾਉਂਦੇ।
ਹਾਂਜੀ।
ਉਹਨਾਂ ਬੱਚਿਆਂ ਨੂੰ ਕੀ ਦੱਸੋਗੇ ਕਿ ਦਸਤਾਰ ਸਜਾ ਕੇ ਕਿੱਦਾਂ ਦੇ ਲੱਗਦੇ ਨੇ ਫਿਰ?
ਦਸਤਾਰ ਸਜਾ ਕੇ ਇੱਕ ਇੱਦਾਂ ਆਪਣੇ 'ਚ ਇੱਕ ਟੌਰ ਜਿਹੀ ਮਹਿਸੂਸ ਹੁੰਦੀ ਹੈ ਕਿ ਬੜਾ ਅੱਛਾ ਲੱਗਦਾ ਇੱਕਦਮ।
ਸਰਦਾਰ ਜੀ ਕਹਿੰਦੇ, ਹਾਂ।
ਸਰਦਾਰ ਜੀ ਕਹਿੰਦੇ ਨੇ। ਅੱਛਾ ਲੱਗਦਾ ਹੈ।
ਅੱਛਾ ਲੱਗਦਾ। ਤੇ ਫਿਰ ਅੱਛਾ ਲੱਗਦਾ ਤੇ ਇੱਕ ਅੱਛਾ ਦਾ ਇੱਕ ਸ਼ਬਦ ਕੀਰਤਨ ਹੋਰ ਅਸੀਂ ਚਾਹਾਂਗੇ, ਇੱਕ ਸ਼ਬਦ ਜਿਹੜਾ ਤੁਹਾਡਾ ਬਹੁਤ ਫੇਵਰੇਟ ਹੋਵੇ। ਸ਼ਬਦ ਤਾਂ ਸਾਰੇ ਚੰਗੇ ਹੁੰਦੇ, ਤੁਹਾਨੂੰ ਜਿਹੜਾ ਚੰਗਾ ਲੱਗਦਾ ਜ਼ਿਆਦਾ?
ਔਖੀ ਘੜੀ।
ਹਾਂ, ਸੁਣਾਓ ਜੀ।
ਔਖੀ ਘੜੀ ਨਾ ਵੇਖਣ ਦੇਵੀਂ, ਔਖੀ ਘੜੀ ਨਾ ਵੇਖਣ ਦੇਵੀਂ। ਆਪਣਾ ਵਿਰਦ ਸੰਭਾਲ ਲੈ, ਆਪਣਾ ਵਿਰਦ ਸੰਭਾਲ ਲੈ, ਔਖੀ ਘੜੀ ਨਾ ਵੇਖਣ ਦੇਵੀਂ, ਔਖੀ ਘੜੀ ਨਾ ਵੇਖਣ ਦੇਵੀਂ। ਆਪਣਾ ਵਿਰਦ ਸੰਭਾਲ ਲੈ, ਆਪਣਾ ਵਿਰਦ ਸੰਭਾਲ ਲੈ, ਔਖੀ ਘੜੀ ਨਾ ਵੇਖਣ ਦੇਵੀਂ, ਔਖੀ ਘੜੀ ਨਾ ਵੇਖਣ ਦੇਵੀਂ।
ਸਕੂਲ ਦੇ ਪ੍ਰਿੰਸੀਪਲ ਸਾਹਿਬ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਜੋ ਹੈ ਇਸ ਹੀਰੇ ਨੂੰ ਆਪਣੇ ਸਕੂਲ ਦੇ ਵਿੱਚ ਲੈ ਕੇ ਆਏ, ਕਿੱਥੇ ਉਹਨਾਂ ਦੀ ਮੁਲਾਕਾਤ ਹੋਈ ਸੀ, ਉਸ ਬਾਰੇ ਵੀ ਤੁਹਾਨੂੰ ਜਾਣੂ ਕਰਾਉਂਦੇ ਹਾਂ। ਸਕੂਲ ਦੇ ਪ੍ਰਿੰਸੀਪਲ ਗੁਰਨੇਕ ਸਿੰਘ ਜੀ ਸਾਡੇ ਨਾਲ ਨੇ। ਸਰ, ਬੱਚੇ ਨੂੰ ਤੁਸੀਂ ਕਿਸੇ ਦੂਜੇ ਸਕੂਲ ਤੋਂ ਦੱਸ ਰਹੇ ਸੀ ਕਿ ਲੈ ਕੇ ਆਏ ਸੀ, ਕੀ ਤੁਸੀਂ ਖਾਸ ਦੇਖਿਆ ਬੱਚੇ ਨੂੰ, ਕਿੱਦਾਂ ਮੁਲਾਕਾਤ ਹੋਈ, ਜ਼ਰਾ ਦੱਸੋ।
ਜਨਵਰੀ ਮਹੀਨੇ ਦੇ ਵਿੱਚ ਸਰ ਅਸੀਂ ਨਾ PAU school ਦੇ ਵਿੱਚ ਕੋਈ ਪ੍ਰੈਕਟਿਸ ਕਰਾ ਰਹੇ ਸੀ ਬੱਚਿਆਂ ਦੀ ਭੰਗੜੇ ਦੀ।
ਅੱਛਾ ਜੀ।
ਅਤੇ ਇਹ ਬੱਚਾ ਸਾਨੂੰ ਉੱਥੇ ਗਰਾਊਂਡ ਦੇ ਵਿੱਚ ਮਿਲਿਆ ਅਤੇ ਜਦੋਂ ਗਰਾਊਂਡ 'ਚ ਮਿਲਿਆ ਤਾਂ ਮੈਂ ਇਹਨੂੰ ਪਛਾਣਿਆ ਵੀ ਇਹ ਕੋਈ ਹੀਰਾ ਹੀ ਆ।
ਅੱਛਾ।
ਅਤੇ ਫਿਰ ਇਹ ਤੋਂ ਅਸੀਂ ਗਾਣੇ ਸੁਣੇ ਅਤੇ ਦੋ ਚਾਰ ਗਾਣਿਆਂ ਦੀ ਆਵਾਜ਼ ਤੋਂ ਸਾਨੂੰ ਜੱਜਮੈਂਟ ਹੋ ਗਈ ਵੀ ਇਹ ਬੱਚੇ ਦੀ ਬਹੁਤ ਬੁਲੰਦੀਆਂ ਤੱਕ ਜਾਊਗਾ।
ਜੀ।
ਅਤੇ ਵੀ ਮੇਰੇ ਮਨ 'ਚ ਇੱਕ ਲਾਲਚ ਜਿਹਾ ਹੋਇਆ ਵੀ ਇਸ ਸਕੂਲ ਦੇ ਬਈ ਆਪਣੇ ਸਕੂਲ ਦੇ ਵਿੱਚ ਇਹਨੂੰ ਲਿਆਂਦਾ ਜਾਵੇ ਤਾਂ ਬਹੁਤ ਵਧੀਆ ਹੋਏਗਾ।
ਸਕੂਲ ਦਾ ਨਾਮ ਰੋਸ਼ਨ ਕਰੇ।
ਅਤੇ ਫਿਰ ਮੈਂ ਬੱਚੇ ਨਾਲ ਗੱਲ ਕੀਤੀ, ਮੈਂ ਕਿਹਾ ਵੀ ਤੇਰੇ ਫਾਦਰ ਸਾਹਿਬ ਨੂੰ ਮੇਰੇ ਨਾਲ ਮੁਲਾਕਾਤ ਕਰਾ ਉਹਨਾਂ ਦੀ। ਅਤੇ ਇਹਨੇ ਫਿਰ ਮੁਲਾਕਾਤ ਕਰਾਈ ਆਪਣੇ ਫਾਦਰ ਸਾਹਿਬ ਦੀ ਅਤੇ ਉਹਨਾਂ ਨਾਲ ਮੈਂ ਗੱਲਬਾਤ ਕੀਤੀ। ਮੈਂ ਕਿਹਾ ਵੀ ਜਿਹੜਾ ਬੱਚਾ ਤੁਹਾਡਾ ਵੀ ਇਹਨੂੰ ਤੁਸੀਂ ਸਾਡੇ ਕੋਲ ਛੱਡੋ, ਵੀ ਇਹਨੂੰ ਦੇਖੋ ਅਸੀਂ ਕਿੱਥੇ ਪਹੁੰਚਾਉਂਦੇ ਹਾਂ। ਅਤੇ ਅੱਜ ਤੁਸੀਂ ਦੇਖ ਹੀ ਰਹੇ ਹੋ ਅਤੇ ਕਾਫੀ ਸੋਸ਼ਲ ਮੀਡੀਆ 'ਤੇ ਛਾਇਆ ਹੋਇਆ ਬੱਚਾ ਇਹ।
ਬਿਲਕੁਲ।
ਅਤੇ ਇਸ ਕਰਕੇ ਮੈਂ ਉੱਥੋਂ ਜਦੋਂ ਬੱਚੇ ਨੂੰ ਲਿਆਂਦਾ ਅਤੇ ਫਿਰ ਇੱਥੇ ਸਾਡੇ ਕੋਲ 1 ਅਪ੍ਰੈਲ ਨੂੰ ਇਹ ਦਾਖਲ ਹੋਇਆ ਨਵੇਂ ਸੈਸ਼ਨ ਦੇ ਵਿੱਚ। ਅਤੇ ਬਾਈ ਚਾਂਸ ਉਸ ਦਿਨ ਸਾਡੇ ਨਾ ਪ੍ਰੇਅਰ ਦੇ ਵਿੱਚ ਹਰ ਰੋਜ਼ ਡੇਲੀ ਕਰਾਉਂਦੇ ਹਾਂ ਅਤੇ ਉਹਦੇ ਵਿੱਚ ਜਿਹੜਾ ਮੇਨ ਬੱਚਾ ਨਹੀਂ ਆਇਆ, ਇਹਨੂੰ ਪਹਿਲੇ ਦਿਨ ਹੀ ਮੌਕਾ ਮਿਲਿਆ ਪ੍ਰੇਅਰ ਕਰਨ ਦਾ। ਅਤੇ ਉਸ ਦਿਨ ਇਹਨੇ ਪੱਗ ਨਹੀਂ ਸੀ ਬੰਨ੍ਹੀ ਹੋਈ ਅਤੇ ਮੈਂ ਬੱਚੇ ਨੂੰ ਕਿਹਾ, ਮੈਂ ਕਿਹਾ ਵੀ ਬੱਚੇ, ਹੁਣ ਤੂੰ ਪ੍ਰੇਅਰ ਬਹੁਤ ਵਧੀਆ ਕੀਤੀ ਆ, ਵੀ ਦੇਖ ਤੈਨੂੰ ਪਹਿਲੇ ਦਿਨ ਹੀ ਪਰਮਾਤਮਾ ਵੱਲੋਂ ਮੌਕਾ ਮਿਲਿਆ, ਵੀ ਤੈਨੂੰ ਮੈਂ ਇਹੀ ਵਾਅਦਾ ਕਰਕੇ ਲਿਆਇਆ ਸੀ ਵੀ ਤੂੰ ਉੱਥੇ ਸਾਡੇ ਕੋਲ ਆ, ਵੀ ਤੈਨੂੰ ਕਾਫੀ ਵਧੀਆ ਉੱਥੇ ਮੌਕੇ ਮਿਲਣਗੇ, ਅਤੇ ਪਰਮਾਤਮਾ ਵੱਲੋਂ ਦੇਖ ਤੈਨੂੰ ਪਹਿਲੇ ਦਿਨ ਹੀ ਮੌਕਾ ਮਿਲਿਆ ਇੱਕ ਇਹ। ਅਤੇ ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਪੱਗ ਬੰਨ੍ਹ ਸਕਦਾ? ਅਤੇ ਫਿਰ ਕਹਿੰਦਾ ਮੈਂ ਬੰਨ੍ਹ ਲੂੰਗਾ। ਮੈਂ ਕਿਹਾ ਤੂੰ ਘਰੇ ਜਾ ਕੇ ਆਪਣੇ ਪੇਰੈਂਟਸ ਦੇ ਨਾਲ ਇਸ ਸੰਬੰਧ ਵਿੱਚ ਗੱਲ ਕਰ ਵੀ। ਫਿਰ ਇਹਨੇ ਆ ਕੇ ਦੱਸਿਆ, ਕਹਿੰਦਾ ਵੀ ਸਾਡੇ ਘਰੇ ਮੈਂ ਕੀਤੀ ਸੀ ਗੱਲ ਜਾ ਕੇ ਅਤੇ ਉਹ ਕਹਿੰਦੇ ਵੀ ਦਸਤਾਰ ਤੂੰ ਬੰਨ੍ਹ ਸਕਦਾ, ਵੀ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਅਤੇ ਫਿਰ ਮੈਂ ਕਿਹਾ ਕਿਉਂਕਿ ਜਿਹੜਾ ਸ਼ਬਦ ਬੱਚਾ ਪੜ੍ਹਦਾ ਵੀ ਨੰਗੇ ਸਿਰ ਨਹੀਂ ਨਾ ਪੜ੍ਹ ਸਕਦਾ। ਅਤੇ ਫਿਰ ਇਹਦੇ ਘਰਦਿਆਂ ਨੇ ਚਲੋ ਸਪੋਰਟ ਕੀਤੀ ਇਹਨੂੰ ਵੀ, ਅਤੇ ਉਹ ਕਹਿੰਦੇ ਵੀ ਚਲੋ ਸਾਨੂੰ ਕੀ ਹੈ, ਬੱਚਾ ਮਤਲਬ ਜਿਸ ਤਰ੍ਹਾਂ ਹੈਗਾ ਜਾਂ ਤੁਸੀਂ ਕਹਿੰਦੇ ਜਿਵੇਂ ਚਾਹੁੰਦੇ ਆ ਅਤੇ ਵੀ ਉਸ ਤਰ੍ਹਾਂ ਇਹ ਤੁਸੀਂ ਕਰਾ ਸਕਦੇ ਇਹ ਤੋਂ। ਅਤੇ ਫਿਰ ਸਾਡੇ ਸਕੂਲ ਦੇ ਜਿਹੜੇ ਇੱਕ ਸਾਇੰਸ ਅਧਿਆਪਕ ਨੇ ਪਵਿੱਤਰ ਸਿੰਘ ਜੀ, ਅਤੇ ਇਹ ਸਾਡੇ ਸਕੂਲ ਦੇ ਬੱਚਿਆਂ ਨੂੰ ਜਿਹੜੀ ਫਰੀ ਸਿਖਲਾਈ ਦਿੰਦੇ ਆ ਪਗੜੀਆਂ ਦੀ, ਅਤੇ ਜਿਹੜਾ ਬੱਚਾ ਨਹੀਂ ਬੰਨ੍ਹਣੀ ਆਉਂਦੀ ਜਿਹੜੇ ਬੱਚੇ ਨੂੰ, ਅਤੇ ਉਹ ਇਹ ਬੰਨ੍ਹਣੀ ਸਿਖਾਉਂਦੇ ਆ ਪੱਗਾਂ। ਅਤੇ ਫਿਰ ਇਹਨੂੰ ਵੀ ਮੈਂ ਉਹਨਾਂ ਦੇ ਹਵਾਲੇ ਕੀਤਾ, ਮੈਂ ਕਿਹਾ ਵੀ ਇਹਨੂੰ ਪੱਗ ਬੰਨ੍ਹਣੀ ਸਿਖਾਓ। ਅਤੇ ਫਿਰ ਜਦੋਂ ਉਹ ਆਪ ਬਹੁਤ ਸੋਹਣੀ ਪੱਗ ਬੰਨ੍ਹਦੇ ਆ ਅਤੇ ਉਹਨੂੰ ਦੇਖ ਕੇ ਤਾਂ ਇਹ ਕਹਿੰਦਾ, ਸਰ ਜੀ, ਮੈਨੂੰ ਵੀ ਆਪਣੇ ਵਰਗੀ ਪੱਗ ਬੰਨ੍ਹ ਕੇ ਦਿਓ। ਅਤੇ ਹੁਣ ਇਹ ਪੱਗ ਸਜਾ ਰਿਹਾ ਇਹ ਅਤੇ ਹੌਲੀ ਹੌਲੀ ਸਿੱਖ ਰਿਹਾ ਆ, ਅਤੇ ਮੈਨੂੰ ਉਮੀਦ ਆ ਵੀ ਇਹ ਮਤਲਬ ਹੁਣ ਪੱਗ ਜਿਹੜੀ ਬੰਨ੍ਹੀ ਸਿਰ ਦੇ ਉੱਤੇ ਅਤੇ ਇਹਦੀ ਮਤਲਬ ਲਾਜ ਰੱਖੂਗਾ। ਅਤੇ ਸਿੱਖ ਧਰਮ ਦੇ ਵਿੱਚ ਚਲੋ ਮਤਲਬ ਜਿਵੇਂ ਆਪਣੇ ਹੈਗਾ ਜ਼ਰੂਰੀ ਆ ਪੱਗ, ਅਤੇ ਮੁਸਲਮਾਨ ਅਤੇ ਇਹਨਾਂ ਪਰਿਵਾਰ ਦੇ ਵਿੱਚ ਮੈਂ ਗੱਲ ਕੀਤੀ ਦਾਦਾ ਜੀ ਨਾਲ, ਇਹਨਾਂ ਦੇ ਫਾਦਰ ਸਾਹਿਬ ਨਾਲ, ਅਤੇ ਉਹ ਕਹਿੰਦੇ ਵੀ ਸਾਡਾ ਜਿਹੜਾ ਪਰਿਵਾਰ ਆ ਭਾਈ ਮਰਦਾਨਾ ਦੇ ਵੰਸ਼ 'ਚੋਂ ਹੈਗਾ, ਅਤੇ ਇਸ ਕਰਕੇ ਵੀ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਵੀ ਤੁਸੀਂ ਜਿਵੇਂ ਕਰਾਉਣਾ, ਵੀ ਬੱਚੇ ਨੂੰ ਇਹਨੂੰ ਬੰਦਾ ਬਣਾ ਦਿਓ ਇੱਕ ਵਾਰੀ। ਅਤੇ ਹੁਣ ਚਲੋ ਪਰਮਾਤਮਾ ਅੱਗੇ ਮੇਰੀ ਅਰਦਾਸ ਆ, ਕਿਉਂਕਿ ਜਿਹੜੇ ਇਹਦੇ ਫਾਦਰ ਸਾਹਿਬ ਦੱਸਦੇ ਆ ਵੀ ਉਹ ਵੀ ਇੱਕ ਬਹੁਤ ਚੰਗੇ ਗਾਇਕ ਸੀਗੇ, ਪਰ ਘਰੋਂ ਆਰਥਿਕ ਹਾਲਾਤ ਠੀਕ ਨਾ ਹੋਣ ਕਰਕੇ ਉਹ ਇਸ ਮੁਕਾਮ ਤੱਕ ਨਹੀਂ ਪਹੁੰਚੇ। ਆਪਣਾ ਸੁਪਨਾ ਉਹਨਾਂ ਦਾ ਜੋ ਸੀਗਾ ਗਾਇਕ ਬਣਨ ਦਾ, ਉਹ ਅਧੂਰਾ ਰਹਿ ਗਿਆ। ਹੁਣ ਇਹ ਜਿਹੜਾ ਸੁਪਨਾ ਆ ਉਹ ਆਪਣੇ ਬੱਚੇ 'ਚ ਦੇਖ ਰਹੇ ਆ, ਇੱਕ ਕਿਰਨ ਹੁੰਦੀ ਆਸ ਕਿਰਨ, ਅਤੇ ਉਹ ਇਹਦੇ ਵਿੱਚ ਦੇਖ ਰਹੇ ਆ। ਅਤੇ ਮੈਂ ਉਮੀਦ ਕਰਦਾ ਵੀ ਇਹ ਜਿਹੜਾ ਬੱਚਾ ਆ ਇਹ ਆਪਣੇ ਫਾਦਰ ਸਾਹਿਬ ਦਾ ਸੁਪਨਾ ਪੂਰਾ ਕਰੇ ਅਤੇ ਆਪਣਾ ਨਾਮ ਰੋਸ਼ਨ ਕਰੇ, ਆਪਣੇ ਫਾਦਰ ਸਾਹਿਬ ਦਾ ਨਾਮ ਰੋਸ਼ਨ ਕਰੇ। ਅਤੇ ਨਾਲ ਤੁਹਾਨੂੰ ਮੈਂ ਇੱਕ ਹੋਰ ਦੱਸਦਾ ਸਰ, ਇਹ ਜਿਹੜੇ ਇਹਦੀ ਭੈਣ ਸ਼ਹਿਨਾਜ਼ ਆ ਇਹਨੂੰ ਜਦੋਂ ਦਾਖਲ ਹੋਇਆ, ਇਹਦੇ ਘਰਦਿਆਂ ਦੇ ਵਿੱਚ ਮਾਹੌਲ ਬਦਲ ਗਿਆ ਅਤੇ ਇਹਦੇ ਫਾਦਰ ਸਾਹਿਬ ਆ ਕੇ ਕਹਿੰਦੇ ਵੀ ਇਹਨੂੰ ਵੀ ਅਸੀਂ ਇੱਥੇ ਦਾਖਲ ਕਰਾਉਣਾ ਕਾਲਜ ਦੇ ਵਿੱਚ ਕਿ ਰਾਮ।
ਜੀ। ਅੱਛਾ, ਇਹ ਬੱਚੀ ਬਾਅਦ ਨੂੰ ਆਈ ਹੈ?
ਹਾਂ, ਨਹੀਂ, ਬੱਚੀ ਇਹ ਪੀਏ ਸਕੂਲ 'ਤੇ ਪਲੱਸ 2 ਕਰਦੀ ਸੀ ਨਾ।
ਅੱਛਾ ਜੀ।
ਹਾਂ, ਅਤੇ ਇਹ ਕਾਲਜ ਫਿਰ ਪਲੱਸ 2 ਤੋਂ ਬਾਅਦ ਹੀ ਸਟਾਰਟ ਹੁੰਦਾ ਨਾ।
ਹਾਂਜੀ।
ਅਤੇ ਇਹ ਵੀ ਫਿਰ ਕਹਿੰਦੀ ਮੈਂ ਇਸੇ ਕਾਲਜ ਐਡਮਿਸ਼ਨ ਲੈਣੀ ਆ। ਅਤੇ ਇਹਨੂੰ ਫਿਰ ਪਤਾ ਲੱਗਿਆ ਵੀ ਇੱਥੇ ਮਿਊਜ਼ਿਕ ਡਿਪਾਰਟਮੈਂਟ ਹੈਗਾ, ਮੈਡਮ ਚਰਨਜੀਤ ਕੌਰ ਨੇ ਜਿਹੜੇ ਇੱਥੇ ਇਹਨੂੰ ਸਿਖਾਉ।
ਬੱਚੀ ਬੜੇ ਸੋਹਣੇ ਸ਼ਬਦ ਗਾਉਂਦੀ ਹੈ, ਭਰਾ ਦੋਨੋਂ ਮਤਲਬ ਗਾਉਂਦੇ ਨੇ ਤੇ ਇੱਕ ਸਿੱਖਿਆ, ਇੱਕ ਸੰਗੀਤ ਦੀ ਵਧੀਆ ਸਿੱਖਿਆ ਕਾਲਜ ਦੇ ਵਿੱਚੋਂ ਵੀ ਹਾਸਲ ਕਰ ਲਈ।
ਹਾਂਜੀ ਹਾਂ, ਬਾਕੀ ਸਾਡੇ ਜਿਹੜੇ ਇਸ ਰਾਮਗੜ੍ਹੀਆ ਐਜੂਕੇਸ਼ਨ ਕੌਂਸਲ ਦੇ ਪ੍ਰਧਾਨ ਸਰਦਾਰ ਰਣਜੋਧ ਸਿੰਘ ਜੀ ਨੇ, ਉਹ ਵੀ ਮਤਲਬ ਇੱਕ ਪੂਰੇ ਪਾਰਖੂ ਨੇ ਅਤੇ ਇੱਕਦਮ ਉਹਨਾਂ ਨੇ ਬੱਚੇ ਨੂੰ ਪਹਿਚਾਨਿਆ ਅਤੇ ਮੈਡਮ ਚਰਨਜੀਤ ਕੌਰ ਦੀ ਡਿਊਟੀ ਲਾਈ।
ਜੀ। ਹੂੰ ਹੂੰ
ਉਹ ਕਹਿੰਦੇ ਵੀ ਬੱਚੇ ਨੂੰ ਸ਼ਬਦ ਤਿਆਰ ਕਰਾਓ, ਇਹਨਾਂ ਨੂੰ ਪ੍ਰੈਕਟਿਸ ਕਰਾਓ ਇਹਨਾਂ ਬੱਚੇ ਦੀ। ਅਤੇ ਉਹਨਾਂ ਨੇ ਹੀ ਪਹਿਲੀ ਵਾਰੀ ਮਤਲਬ ਇਹਦਾ ਸ਼ਬਦ ਤਿਆਰ ਕਰਾ ਕੇ ਸੋਸ਼ਲ ਮੀਡੀਆ 'ਤੇ ਪਾਇਆ ਸੀਗਾ ਅਤੇ ਉਸ ਤੋਂ ਬਾਅਦ ਫਿਰ ਚੈਨਲਾਂ ਵਾਲਿਆਂ ਦੀ ਸਾਡੇ ਕੋਲ ਲਾਈਨ ਲੱਗ ਰਹੀ ਹੈ ਹੁਣ ਤਾਂ।
ਹੂੰ ਸਰ, ਸਾਨੂੰ ਪਤਾ ਲੱਗਿਆ ਸੀ ਕਿ ਕਿਉਂਕਿ ਜਦੋਂ ਤੁਸੀਂ ਬੱਚੇ ਨੂੰ ਇੱਥੇ ਸਕੂਲ ਵਿੱਚ ਲਿਆਉਣ ਦੀ ਗੱਲ ਕੀਤੀ ਤੇ ਐਜ਼ ਏ ਫਾਦਰ ਨੇ ਕਿਹਾ ਸੀ ਕਿ ਸਾਡੇ ਕੋਲ ਫੀਸ ਵਾਸਤੇ ਵੀ ਪੈਸੇ ਨਹੀਂ ਹੈਗੇ ਕੁਛ, ਇਸ ਲਈ ਸਰਕਾਰੀ ਸਕੂਲ ਵਿੱਚ ਪੜ੍ਹਾ ਰਹੇ ਹਾਂ।
ਹੂੰ ਹੂੰ ਹਾਂਜੀ ਹਾਂ,
ਤੁਸੀਂ ਛੂਟ ਦੇਣ ਦੀ ਵੀ ਗੱਲ ਆਖੀ ਸੀ ਕਿ ਕਿਉਂਕਿ ਤੁਸੀਂ ਪਹਿਚਾਣ ਲਿਆ ਸੀ ਕਿ ਬੱਚੇ ਵਿੱਚ ਹੁਨਰ ਹੈ।
ਹਾਂਜੀ, ਕਿਉਂਕਿ ਜਿਹੜਾ ਬੱਚਾ ਕੋਈ ਵੀ ਹੈਗਾ ਐਕਟੀਵਿਟੀ ਦੇ ਵਿੱਚ ਵਧੀਆ ਪਰਫੋਰਮੈਂਸ ਦਿੰਦਾ ਅਤੇ ਸਕੂਲ ਨੂੰ ਹੁੰਦਾ ਵੀ ਸਕੂਲ ਦਾ ਨਾਮ ਹੁੰਦਾ।
ਹੂੰ
ਅਤੇ ਇਸ ਕਰਕੇ ਜਿਹੜਾ ਹੁਣ ਸਾਡਾ ਹੈਗਾ ਗੌਰਮੈਂਟ ਏਡਡ ਸਕੂਲ ਅਤੇ ਇਹ PAU ਸਰਕਾਰੀ ਸਕੂਲ 'ਚ ਪੜ੍ਹਦਾ ਸੀਗਾ, ਉੱਥੇ ਕੋਈ ਫੀਸ ਨਹੀਂ ਲੱਗਦੀ।
ਹੂੰ ਜੀ।
ਅਤੇ ਇਹਦੇ ਫਾਦਰ ਸਾਹਿਬ ਨੇ ਇਹੀ ਕਿਹਾ, ਕਹਿੰਦਾ ਵੀ ਸਾਡਾ ਪਰਿਵਾਰ ਕਾਫੀ ਵੱਡਾ ਆ ਅਤੇ ਬੱਚਿਆਂ ਨੂੰ ਪੜ੍ਹਾਉਣਾ ਔਖਾ ਆ, ਅਤੇ ਇਸ ਕਰਕੇ ਵੀ ਮੈਂ PAU school 'ਚ ਬੱਚੇ ਲੈ ਕੇ ਵੀ ਜਾਂਦਾ ਅਤੇ ਨਾਲ ਹੀ ਉੱਥੇ ਇਹਨਾਂ ਨੂੰ ਪੜ੍ਹਾਉਂਦਾ ਵੀ ਆ।
ਹੂੰ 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 ਉਹਨਾਂ ਨੂੰ ਲੈ ਜਾਓ। ਅੱਛਾ।
ਅਤੇ ਜਦੋਂ ਫਿਰ ਉਹਨਾਂ ਨੂੰ ਮੈਂ ਦੱਸਿਆ, ਮੈਂ ਕਿਹਾ ਤੁਸੀਂ ਫੀਸ ਦੀ ਚਿੰਤਾ ਨਾ ਕਰੋ ਵੀ ਜੋ ਇੱਥੇ ਹੈਗਾ ਉਹੀ ਇੱਥੇ ਹੋਏਗਾ ਅਤੇ ਬਾਕੀ ਤੁਸੀਂ ਸਾਡੇ ਕੋਲ ਇਹਨੂੰ ਛੱਡੋ।
ਹੂੰ ਹੂੰ
ਅਤੇ ਉਹਨਾਂ ਨੇ ਬੇਨਤੀ ਸਾਡੀ ਪ੍ਰਵਾਨ ਕੀਤੀ ਅਤੇ ਹੁਣ ਸਾਡੇ ਕੋਲ ਪੜ੍ਹ ਰਿਹਾ ਬੱਚਾ ਅਤੇ ਇਹਦੇ ਘਰ ਦੇ ਵਿੱਚ ਬਹੁਤ ਵਧੀਆ ਮਾਹੌਲ ਬਣ ਗਿਆ।
ਕਿ
ਇਹਦੀ ਭੈਣ ਨੂੰ ਵੀ ਪੁੱਛ ਸਕਦੇ ਹੋ ਤੁਸੀਂ, ਅਤੇ ਜੋ ਪਹਿਲੋਂ ਸੀਗਾ ਮਾਹੌਲ ਅਤੇ ਜਦ ਦੇ ਇੱਥੇ ਪੜ੍ਹਨ ਲੱਗੇ ਆ ਦੋਨੇ ਬੱਚੇ, ਅਤੇ ਬਹੁਤ ਵਧੀਆ ਇਹਨਾਂ ਦੇ ਘਰ ਦਾ ਮਾਹੌਲ ਬਣਿਆ।
ਹੂੰ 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 ਇਸ ਵਿੱਚ ਤਾਂ ਕੋਈ ਸ਼ੱਕ ਨਹੀਂ ਕਿ ਰਾਮਗੜ੍ਹੀਆ ਐਜੂਕੇਸ਼ਨ ਸਕੂਲ ਹੋਵੇ ਜਾਂ ਕਾਲਜ ਹੋਵੇ ਤਾਂ ਵੈਸੇ ਵੀ ਫੇਮਸ ਹੈ ਤੇ ਵਧੀਆ ਐਜੂਕੇਸ਼ਨ ਮਿਲਦੀ ਹੈ, ਬੱਚੇ ਇੱਥੋਂ ਵਧੀਆ ਪੜ੍ਹਾਈ ਕਰਕੇ ਵੱਡੇ ਵੱਡੇ ਅਹੁਦੇ ਪ੍ਰਾਪਤ ਕਰਦੇ ਨੇ।
ਹਾਂਜੀ, ਬਟ ਇਹ ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਦਾ, ਜਿਹੜੇ ਗਾਇਕ ਰਵਿੰਦਰ ਗਰੇਵਾਲ ਜੀ ਆ, ਉਹ ਇੱਥੇ ਸਾਡੇ ਕੋਲੇ ਉਹਦੇ ਫਾਦਰ ਸਰਵਿਸ ਕਰਦੇ ਸੀਗੇ ਸਕੂਲ 'ਚ, ਇਸੇ ਰਾਮਗੜ੍ਹੀਆ ਸਕੂਲ 'ਚ, ਅਤੇ ਉਹ ਬੱਚਾ ਵੀ ਇੱਥੇ ਸਾਡੇ ਕੋਲ ਪੜ੍ਹ ਕੇ ਗਿਆ, 11ਵੀਂ 12ਵੀਂ ਇੱਥੋਂ ਕੀਤੀ ਆ ਅਤੇ ਹੁਣ ਤੁਸੀਂ ਦੇਖ ਲਓ ਕਿੱਥੇ ਬੁਲੰਦੀਆਂ 'ਤੇ ਗਿਆ।
ਜੀ। ਅੱਛਾ। ਹੂੰ
ਅਤੇ ਉਹਨੇ ਵੀ ਮਤਲਬ ਪੱਗ ਦੀ ਪੂਰੀ ਟੌਰ ਬਣਾਈ ਆ ਅਤੇ ਤੁਹਾਨੂੰ ਪਤਾ ਹੀ ਆ। ਅਤੇ ਇੱਥੇ ਹੋਰ ਵੀ ਕਾਫੀ ਬੱਚੇ ਇੱਥੋਂ ਪੜ੍ਹ ਕੇ ਜਾਂਦੇ ਆ ਅਤੇ ਜਿਹੜੇ ਮਤਲਬ ਕਾਫੀ ਉੱਚੀਆਂ ਪੋਸਟਾਂ 'ਤੇ ਲੱਗੇ ਹੋਏ ਆ ਅਤੇ ਰਾਮਗੜ੍ਹੀਆ ਸਕੂਲ ਦਾ ਨਾਮ ਰੋਸ਼ਨ ਕਰਦੇ ਆ।
ਹੂੰ
ਹੋਰ ਮੈਂ ਤੁਹਾਨੂੰ ਦੱਸਦਾ ਸਰ, ਮੈਂ ਵੀ ਇਸੇ ਸਕੂਲ 'ਚ ਪੜ੍ਹਿਆ ਹੋਇਆ ਅਤੇ ਅੱਜ ਇੱਥੇ ਤੇ ਸੇਵਾ ਨਿਭਾ ਰਿਹਾ।
ਅੱਛਾ, ਅੱਛਾ, ਪ੍ਰਿੰਸੀਪਲ।
ਹਾਂਜੀ ਹਾਂਜੀ।
ਕਿੰਨਾ ਕੁ ਮਾਣ ਹੁੰਦਾ ਕਿਉਂਕਿ ਇਹ ਬੱਚਾ ਹੁਣ ਪੱਗ ਸਜਾਉਂਦਾ, ਦਸਤਾਰ ਸਜਾਉਂਦਾ, ਤੇ ਹੋਰ ਜਿਹੜੇ ਬੱਚੇ ਨੇ, ਕਈ ਸਿੱਖ ਬੱਚੇ ਨੇ ਜਿਨ੍ਹਾਂ ਨੇ ਵਾਲ ਕਟਾਏ ਹੋਏ ਨੇ, ਉਹਨਾਂ ਨੂੰ ਵੀ ਮਤਲਬ ਥੋੜ੍ਹੀ ਜਿਹੀ ਪ੍ਰੇਰਣਾ ਮਿਲਦੀ ਹੈ ਕਿ ਬਈ ਇਸ ਚੀਜ਼ ਨੂੰ ਅਸੀਂ ਵੀ ਸਿਰ 'ਤੇ ਦਸਤਾਰ ਸਜਾਈਏ, ਸੋਹਣੇ ਸਿੱਖ ਸਜੀਏ।
ਹਾਂਜੀ, ਬੱਚਿਆਂ ਨੂੰ ਮਤਲਬ ਅਸੀਂ ਮਤਲਬ ਕੰਪੀਟੀਸ਼ਨ ਵੀ ਕਰਾਉਂਦੇ ਰਹਿੰਦੇ ਹਾਂ। ਤੇ ਕਿਉਂਕਿ ਅੱਜ ਕੱਲ੍ਹ ਮੋਸਟਲੀ ਜਿਹੜੇ ਆਪਣੇ ਗਾਇਕ ਨੇ, ਗਾਇਕਾਂ ਨੂੰ ਦੇਖ ਦੇਖ ਕੇ ਜਿਹੜੇ ਬੱਚੇ ਬਾਲ ਕਟਾ ਦਿੰਦੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਗੁਰੂ ਸਾਹਿਬਾਨ ਨੇ ਵੀ ਕਿੰਨੀ ਜੱਦੋ ਜਹਿਦ ਨਾਲ ਇਹ ਆਪਾਂ ਨੂੰ ਸਿੱਖੀ ਬਖਸ਼ੀ ਆ, ਲੈ ਕੇ ਦਿੱਤੀ ਆ ਜਿਹੜੀ, ਤੇ ਵੀ ਪੱਗ ਦਾ ਸਤਿਕਾਰ ਕਰਨਾ ਚਾਹੀਦਾ। ਤੇ ਅਸੀਂ ਤਾਂ ਬੱਚਿਆਂ ਨੂੰ ਮੋਟੀਵੇਟ ਕਰਦੇ ਰਹਿੰਦੇ ਹਾਂ ਬਈ ਪੱਗ ਤੁਸੀਂ ਸਜਾਓ, ਵੀ ਅਲੱਗ ਪਹਿਚਾਣ ਹੁੰਦੀ ਸਰਦਾਰ ਦੀ ਇੱਕ, ਜਿੱਥੇ ਵੀ ਜਾਓਗੇ ਤੇ ਪਤਾ ਲੱਗਦਾ ਵੀ ਇਹ ਆਪਣੇ ਪੰਜਾਬ ਤੋਂ ਆ ਜਾਂ ਕਿੱਥੋਂ ਦੇ ਹੈਗੇ, ਜਿਹੜੀ ਪੱਗ ਬੰਨ੍ਹੀ ਹੋਈ ਆ ਤੇ ਵੱਖਰੀ ਪਹਿਚਾਣ ਹੁੰਦੀ ਉਹਦੀ। ਤੇ ਸਾਡੇ ਇੱਕ ਮੈਂ ਤੁਹਾਨੂੰ ਹੋਰ ਦੱਸਦਾ ਗੱਲ, ਸਾਡੇ ਸਕੂਲ 'ਚ ਇੱਕ ਬੱਚਾ ਸੀਗਾ ਗਗਨਦੀਪ ਸਿੰਘ, ਤੇ ਉਹ ਵੀ ਆਰਥਿਕ ਤੌਰ 'ਤੇ ਮਤਲਬ ਕਾਫੀ ਕਮਜ਼ੋਰ ਸੀ ਘਰੋਂ, ਤੇ ਉਹ ਪੜ੍ਹਾਈ ਛੱਡ ਚੁੱਕਿਆ ਸੀ।
ਕਮਜ਼ੋਰ ਸੀ।
10ਵੀਂ ਕਲਾਸ ਸਾਡੇ ਕੋਲ ਕੀਤੀ ਤੇ ਫਿਰ ਉਹਨਾਂ ਨੂੰ ਅਸੀਂ ਬੁਲਾ ਕੇ ਸਕੂਲੇ ਦੁਬਾਰਾ ਉਹਨੂੰ ਗੱਲ ਕੀਤੀ ਤੇ ਉਹ ਕਹਿੰਦਾ ਵੀ ਮੈਂ ਜਿਹੜਾ ਵੀ ਘਰੋਂ ਫੀਸ ਕਰਕੇ ਪ੍ਰੋਬਲਮ ਆ ਮੈਨੂੰ। ਤੇ ਇਹ ਸਰਦਾਰ ਪਵਿੱਤਰ ਸਿੰਘ ਜੀ ਜਿਹੜੇ ਸੀਗੇ, ਇਹ ਪੱਗ ਇਹਨਾਂ ਦੀ ਨਕਲ ਕਰਦਾ ਹੁੰਦਾ ਸੀ ਉਹ ਵੀ। ਅੱਛਾ। ਇਹਨਾਂ ਤੋਂ ਪੱਗ ਵੀ ਸਿੱਖਦਾ ਹੁੰਦਾ ਸੀਗਾ। ਤੇ ਉਹਦੇ ਵਿੱਚ ਫਿਰ ਇਹ ਸਰ ਕਹਿੰਦੇ ਵੀ ਕੋਈ ਗੱਲ ਨਹੀਂ ਵੀ ਤੂੰ ਆ, ਵੀ ਮੈਂ ਵੀ ਇਹਨੂੰ ਦੱਸਿਆ, ਮੈਂ ਕਿਹਾ ਵੀ ਕੋਈ ਗੱਲ ਨਹੀਂ, ਫੀਸ ਤੇਰੀ ਦਾ ਪ੍ਰਬੰਧ ਕਰ ਦਾਂਗੇ ਅਸੀਂ, ਵੀ ਤੂੰ ਪੜ੍ਹਾਈ ਨਹੀਂ ਛੱਡਣੀ ਪੈਸੇ ਪਿੱਛੇ ਕਰਕੇ। ਤੇ ਉਹ ਅੱਜ ਜਿਹੜਾ ਆਪਣੇ ਬਹੁਤ ਵਧੀਆ ਮਤਲਬ ਉਹ ਪਗੜੀ ਟ੍ਰੇਨਿੰਗ ਸੈਂਟਰ ਚਲਾਉਂਦਾ। ਅੱਛਾ। ਤੇ ਪੱਗ ਦੇ ਸਿਰ 'ਤੇ ਨਾਲੇ ਤਾਂ ਉਹਨੇ ਆਪਣਾ ਸ਼ੌਂਕ ਪੂਰਾ ਕੀਤਾ ਤੇ ਨਾਲ ਨਾਲ ਉਹਨੇ ਮਤਲਬ ਜਦੋਂ ਸਾਡੇ ਕੋਲ ਪਲੱਸ 2 ਕੀਤੀ ਉਹਨੇ ਕਲਾਸ, ਤਾਂ 72 ਉਹਨੇ ਇਨਾਮ ਮਤਲਬ ਪਗੜੀ ਇਹਦੇ ਵਿੱਚ ਜਿੱਤ ਚੁੱਕਿਆ ਸੀਗਾ। ਤੇ ਮੋਟਰਸਾਈਕਲ ਵੀ ਇਨਾਮ ਜਿੱਤਿਆ। ਹੁਣ ਅੱਜ ਕੱਲ੍ਹ ਜਿਹੜਾ ਫਿਲਮਾਂ ਦੇ ਵਿੱਚ ਆਪਣੇ ਪੰਜਾਬੀ ਹੈਗੇ ਨੇ ਯੋਗਰਾਜ ਸਿੰਘ ਜੀ, ਉਹਨਾਂ ਦੀ ਦਸਤਾਰ ਉਹ ਸਜਾਉਂਦਾ ਦੇਖੋ। ਤੇ ਪਗੜੀ ਤੇ ਮਤਲਬ, ਹਾਂ, ਪੱਗ ਦੀ ਅਹਿਮੀਅਤ ਤੁਸੀਂ ਸਮਝ ਹੀ ਸਕਦੇ ਕਿੰਨੀ ਹੈਗੀ ਆ। ਤੇ ਵੀ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਬੱਚੇ ਮਤਲਬ ਪੱਗ ਸਜਾਉਂਦੇ ਆ, ਕੰਪੀਟੀਸ਼ਨ 'ਤੇ ਵੀ ਜਾਂਦੇ, ਅਸੀਂ ਸਕੂਲੋਂ ਕੰਪੀਟੀਸ਼ਨਾਂ 'ਚ ਵੀ ਭੇਜਦੇ ਬੱਚੇ, ਉਹਦੇ ਨਾਲ ਬੜੇ ਮੋਟੀਵੇਟ ਹੁੰਦੇ ਬੱਚੇ।
ਵਾਹ। ਬਿਲਕੁਲ, ਜਿਹੜੇ ਸਕੂਲ ਦੇ ਇਹਨਾਂ ਦੇ ਸੰਗੀਤ ਦੇ ਮੈਡਮ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਜਿਨ੍ਹਾਂ ਵੱਲੋਂ ਇਹਨਾਂ ਨੂੰ ਦਸਤਾਰ ਸਜਾਈ ਜਾਂਦੀ, ਕਿਉਂਕਿ ਬੱਚਾ ਅਜੇ ਦਸਤਾਰ ਬੰਨ੍ਹਣੀ ਸਿੱਖ
ਦੋਸਤੋ, ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਕਿ ਬਹੁਤ ਪਿਆਰੀ ਇਹ ਵੀਡੀਓ ਸੀ ਕਿ ਮੁਸਲਮਾਨ ਪਰਿਵਾਰ ਦੇ ਬੱਚੇ ਨੇ ਜੋ ਕਿ ਸ਼ਬਦ ਕੀਰਤਨ ਕਰਦੇ ਨੇ ਤੇ ਆਵਾਜ਼ ਉਹਨਾਂ ਦੀ ਬਹੁਤ ਜ਼ਿਆਦਾ ਪਿਆਰੀ ਹੈ। ਨਾਨਕ ਫਕੀਰ ਪਿਆ ਗਾਂਵਦਾ ਬਾਬੇ ਮਰਦਾਨੇ ਦੀ ਰਬਾਬ ਤੇ, ਇਸ ਤਰ੍ਹਾਂ ਕਰਕੇ ਉਹ ਕੀਰਤਨ ਕਰ ਰਹੇ ਸੀ ਤੇ ਸ਼ਬਦ ਪੜ੍ਹਨ ਦੀ ਉਹਨਾਂ ਦੀ ਜਿਹੜੀ ਕੈਪੇਬਿਲਿਟੀ ਹੈ, ਸ਼ਬਦ ਪੜ੍ਹਨ ਦੀ ਜਿਹੜੀ ਉਹਨਾਂ ਦੀ ਇੱਕ ਸੁਰ ਏ, ਇੱਕ ਰਿਦਮ ਹੈ, ਉਹ ਬਿਲਕੁਲ ਪਿਓਰ ਹੈ, ਯਾਨੀ ਕਿ ਉਹਦੇ ਵਿੱਚ ਕੋਈ ਦਿਖਲਾਵਾ ਨਹੀਂ ਹੈਗਾ। ਉਹ ਬਿਲਕੁਲ ਦਿਲ ਦੇ ਨਾਲ ਪੜ੍ਹ ਰਹੇ ਸੀ, ਆਪਾਂ ਨੋਟ ਕੀਤਾ। ਬਾਕੀ ਦੂਸਰਾ ਰਾਮਗੜ੍ਹੀਆ ਸਕੂਲ, ਮੈਨੂੰ ਅੱਜ ਪਤਾ ਚੱਲਿਆ ਕਿ ਇੱਥੇ ਸਿੱਖੀ ਦੀ ਤਾਲੀਮ ਦਿੱਤੀ ਜਾਂਦੀ ਹੈ।
ਤੇ ਮੁਸਲਮਾਨ ਪਰਿਵਾਰ ਦੇ ਬੱਚੇ ਸ਼ਹਿਨਾਜ਼ ਤੇ ਇਰਫਾਨ ਖਾਨ ਇੱਥੇ ਕਿਸ ਤਰ੍ਹਾਂ ਸ਼ਬਦ ਕੀਰਤਨ ਸਿੱਖ ਰਹੇ ਨੇ। ਦੇਖੋ ਦੋਸਤੋ ਕਿ ਸਿੱਖ ਲੋਕ ਕਿਤਨਾ ਅੱਛੇ ਤਰੀਕੇ ਨਾਲ ਮੋਸਟ welcome ਕਰਦੇ ਨੇ ਕਿ ਜਿਹੜਾ ਵੀ ਉਹਨਾਂ ਦੇ ਨਾਲ ਆ ਕੇ ਕੋਈ ਸ਼ਬਦ ਕਰਨਾ ਚਾਹਵੇ, ਕੋਈ ਉਹਨਾਂ ਦੇ ਨਾਲ ਕੋਈ ਵੀ ਤੁਸੀਂ ਉਹਨਾਂ ਦੇ ਨਾਲ ਸੇਵਾ ਕਰਨਾ ਚਾਹੁੰਦੇ ਹੋ। ਤੇ ਫਿਰ ਪ੍ਰਿੰਸੀਪਲ ਸਾਹਿਬ ਦਾ ਆਪਾਂ ਇੰਟਰਵਿਊ ਸੁਣਿਆ। ਪ੍ਰਿੰਸੀਪਲ ਸਾਹਿਬ ਨੇ ਬੜੇ ਅੱਛੇ ਤਰੀਕੇ ਨਾਲ ਕਿਹਾ ਕਿ ਅਸੀਂ ਦੇਖਿਆ ਕਿ ਇਸ ਬੱਚੇ ਦੇ ਅੰਦਰ ਇੱਕ ਐਸੀ ਮਹਾਨਤਾ ਹੈ, ਇੱਕ ਬੱਚੇ ਦੇ ਅੰਦਰ ਇੱਕ ਆਵਾਜ਼ ਹੈ ਜੋ ਕਿ ਕੱਲ੍ਹ ਨੂੰ ਆਉਣ ਵਾਲੇ ਲੋਕਾਂ ਦੇ ਦਿਲ ਤੇ ਰਾਜ ਕਰੇਗੀ। ਤੇ ਅਸੀਂ ਇਹਨਾਂ ਨੂੰ ਆਖਿਆ ਕਿ ਅਸੀਂ ਤੁਹਾਨੂੰ ਫ੍ਰੀ ਆਫ ਕਾਸਟ ਅਸੀਂ ਪੜ੍ਹਾਉਂਦੇ ਹਾਂ। ਬਹੁਤ ਬੜੀ ਗੱਲ ਹੈ, ਬਹੁਤ ਬੜੀ ਗੱਲ ਹੈ, ਕਿਉਂਕਿ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਫ੍ਰੀ ਤਾਲੀਮ ਬਹੁਤ ਜ਼ਿਆਦਾ ਔਖੀ ਹੈ, ਮਤਲਬ ਕਿ ਕਿਤੇ ਹੋ ਜਾਵੇ ਤੇ, ਵਰਨਾ ਤੇ ਤਾਲੀਮ ਤੇ ਬਹੁਤ ਜ਼ਿਆਦਾ ਚਾਰਜ ਹੋ ਰਹੇ ਨੇ। ਤੇ ਕਿਸ ਤਰ੍ਹਾਂ ਸ਼ਹਿਨਾਜ਼ ਨੂੰ ਤੇ ਇਰਫਾਨ ਖਾਨ ਨੂੰ ਇਹਨਾਂ ਨੇ ਆਪਣੇ ਸਕੂਲ ਦੇ ਵਿੱਚ, ਰਾਮਗੜ੍ਹੀਆ ਸਕੂਲ ਦੇ ਵਿੱਚ, ਇਹਨਾਂ ਨੇ ਉੱਥੇ ਕਿਸ ਤਰ੍ਹਾਂ ਹੀਰੇ ਨੂੰ ਤਰਾਸ਼ਿਆ ਜਾ ਰਿਹਾ। ਤੁਸੀਂ ਦੇਖਿਆ ਕਿ ਇਹਨਾਂ ਦੀ ਆਵਾਜ਼ ਬਹੁਤ ਜ਼ਿਆਦਾ ਪਿਆਰੀ ਹੈ। ਤੇ ਫਿਰ ਮੁਸਲਮਾਨ ਪਰਿਵਾਰ ਦੇ ਬੱਚੇ, ਸਿੱਖ ਮੁਸਲਮਾਨ ਭਾਈਚਾਰਾ, ਜੋ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਬਾਗੌਰ ਦੇਖਿਆ, ਬਹੁਤ ਵਧੀਆ ਲੱਗਾ। ਦੋਸਤੋ, ਤੁਹਾਨੂੰ ਵੀ ਕੈਸੀ ਵੀਡੀਓ ਲੱਗੀ, ਤੁਸੀਂ ਜ਼ਰੂਰ ਦੱਸਿਆ ਜੇ ਕਮੈਂਟ ਦੇ ਵਿੱਚ। ਮਿਲਦੇ ਹਾਂ ਨਵੀਂ ਵੀਡੀਓ ਨਾਲ। ਅੱਲਾਹ ਨਿਗਹਿਬਾਨ।